ਉਹ ਰਹਿਣ ਦੇ ਜੱਗੇ, ਰਹਿਣ ਦੇ। ਲਓ ਬਾਈ, ਇਹ ਮੈਕਰੋ ਵਾਲੇ ਬਾਈ ਦਾ ਟਰੈਕਟਰ ਹੈ ਇਹ, 75 ਹਾਰਸ ਪਾਵਰ ਹੈ ਇਹ, 755। ਘੁੰਮਦੇ ਕਰੇ ਵੇ, ਅਗਲਾ ਵੀ ਘੁੰਮਦਾ ਹੋਊਗਾ ਕਿ ਨਹੀਂ ਘੁੰਮਦਾ ਹੈ ਵੀ? ਹਾਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲਓ ਜੀ ਬਾਈ, ਤੇ ਅੱਜ ਆਪਣਾ ਜਿਹੜਾ ਬੰਦਾ ਤਾ ਭਈਆ, ਉਹ ਵੀ ਕਹਿੰਦਾ ਐਮਰਜੈਂਸੀ ਜਾਣਾ ਪੈ ਗਿਆ, ਉਹ ਚਲੇ ਗਿਆ। ਹੁਣ ਨਵਕਰਨ ਨੇ ਡੰਗਰ ਡੁੰਗਰ ਖੋਲ੍ਹੇ, ਹੌਲੀ ਹੌਲੀ ਮੈਂ ਬੰਨੇ। ਪਤੰਦਰ ਨੂੰ ਕਿਹਾ ਤਾਂ ਵੀ ਲਾ ਜਾ, 2 ਮਹੀਨੇ ਦੀ ਗੱਲ ਕਰੀ ਤੀ, 20 ਦਿਨ ਲਾਏ ਆ ਘਰੇ, ਪਤਾ ਨਹੀਂ ਕੋਈ ਪ੍ਰੋਬਲਮ ਪੈ ਗਈ, ਉਹ ਲੰਘ ਗਿਆ। ਤੇ ਕੱਖ ਕੰਡਾ ਪਾ ਗਿਆ ਤਾਂ ਕਹਿੰਦਾ ਵੀ ਬੰਨ ਲਿਓ, ਵੀ ਮੈਨੂੰ 10-12 ਦਿਨ ਦੀ ਛੁੱਟੀ ਦੇ ਦਿਓ। ਪਤਾ ਬਾਈ 10-12 ਦਿਨ ਤਾਂ ਕਹਿਣ ਦੇ ਹੁੰਦੇ ਆ, ਜਦ ਇੱਕ ਵਾਰ ਦੇਸ਼ ਚਲੇ ਜਾਂਦੇ ਫਿਰ ਔਖਾ ਹੁੰਦਾ ਇਹਨਾਂ ਦਾ। ਪਰ ਹੁਣ ਕਹਿ ਕੇ ਤਾਂ ਗਿਆ। ਬਾਕੀ ਹੁਣ ਨਵਕਰਨ ਨੇ ਡੰਗਰ ਖੋਲ੍ਹੇ, ਡੰਗਰ ਬੰਨੇ ਅੰਦਰ।
ਦੇਖਦੇ
ਤੇ ਪ੍ਰਧਾਨ ਜੀ ਦਾ ਟਰਾਲਾ ਕੱਲ੍ਹ ਜੀਰੀ ਵੱਢੀ ਤੇ ਇੱਥੇ ਹੀ ਖੜ੍ਹਿਆ, ਹਲੇ ਲੈ ਕੇ ਨਹੀਂ ਗਿਆ ਮੰਡੀ। ਮੈਂ ਫੋਨ ਕਰਿਆ ਤਾਂ ਕਹਿੰਦਾ ਵੀ ਆੜ੍ਹਤੀ ਦਾ ਫੋਨ ਆਇਆ ਵੀ ਰੌਲਾ ਚੱਲਦਾ, ਤੁਹਾਨੂੰ ਪਤਾ ਲੱਗ ਗਿਆ ਹੋਣਾ ਬਾਕੀ ਸਾਰੇ ਜ਼ਿਮੀਂਦਾਰਾਂ ਨੂੰ ਵੀ ਆੜ੍ਹਤੀਆਂ ਅਤੇ ਲੇਬਰ ਵਾਲਿਆਂ ਨੇ ਕਹਿੰਦੇ ਹੜਤਾਲ ਕਰਤੀ ਫੇਰ। ਹੁਣ ਐ ਨਹੀਂ ਪਤਾ ਅੱਜ ਖੁੱਲੂ ਕੱਲ੍ਹ ਨੂੰ ਖੁੱਲੂ, ਪਤਾ ਨਹੀਂ। ਆਹ ਟਰਾਲਾ ਖੜ੍ਹਿਆ, ਜੀਰੀ ਸੁੱਕੀ ਪਈ ਆ। ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ ਇਹਦਾ। ਜੇ ਕਿਤੇ ਨਰਮ ਹੋਵੇ ਬਾਈ, ਫਿਰ ਜਮਾਂ ਹੀ ਇਹ ਤਾਰਨੀ ਪੈ ਜਾਵੇ ਇੱਕ। ਅੱਜ ਜੇ ਨਾ ਗਈ ਇਹ ਤਾਂ ਇਹਨੂੰ ਵੀ ਦੇਖਣਾ ਪੈਣਾ ਵੀ ਹੇਠਾਂ ਤੇ ਕਿਤੇ ਗਰਮ ਨਾ ਹੁੰਦੀ ਹੋਵੇ ਜੀਰੀ। ਤੇ ਹੁਣ ਅੱਜ ਜਾਣਾ ਉਹਦੇ ਆਪਣਾ ਵੱਢਣੀ ਆਪਾਂ ਜੱਗੇ ਦੇ, ਜੱਗੇ ਪੰਡਤ ਦੇ ਵੱਢਣੀ ਅੱਜ, ਉੱਥੇ ਜਾਣਾ। ਇਹਨੂੰ ਸਾਫ਼ ਕਰਕੇ ਆਪਾਂ ਹੁਣ ਗਰੀਸ ਗਰੂਸ ਮਾਰਦੇ ਹਾਂ। ਤੇ ਗੋਲਾ ਡਰਾਈਵਰ ਗਿਆ ਹੋਇਆ ਤਾਂ ਕਹਿੰਦਾ ਆ ਰਿਹਾ, ਕਹਿੰਦਾ ਮੈਂ ਆ ਗਿਆ। ਘਰ ਨੂੰ ਚਲੇ ਗਿਆ ਤਾਂ ਕੱਲ੍ਹ ਚਾਰਜਰ ਚੂਰਜਰ ਭੁੱਲ ਗਿਆ ਤਾਂ ਉਸ ਕਰਕੇ। ਤੇ ਟਾਵਾਂ ਟੱਲਾ ਹੁਣ ਚੱਲੀ ਜਾਣਾ ਬਾਈ ਕੰਮ ਹਾਲੇ। ਫਿਰ ਹੁਣ ਮੰਡੀਆਂ ਕਰਕੇ ਇਹ ਰੋਕ ਪੈ ਗਈ। ਚਲੋ ਦੇਖਦੇ ਹਾਂ ਹੁਣ ਕੋਈ ਬੰਦਾ ਵੀ ਲੱਭਦੇ ਹਾਂ, ਹਾਲੇ ਦਿਹਾੜੀ ਪਰੇ ਲੱਭਦੇ ਨਹੀਂ ਤੇ 10 ਕੁ ਦਿਨ ਜੇ ਨਾ ਕੋਈ ਪੱਕਾ ਮਿਲਿਆ। ਪਤੰਦਰ ਮੌਕੇ ਪਰ ਦੱਸਦੇ ਹਾਂ ਬਾਈ। ਰਾਤ ਕਹਿਣ ਲੱਗ ਗਿਆ ਮੈਂ ਜਾਣਾ ਹੈ ਵੀ ਘਰ ਇੱਕਣਾ ਚੱਕਰ ਪੈ ਗਿਆ, ਦੇਖ ਲਓ। ਉਹਦੇ ਕਰਕੇ ਆਪਰੇਸ਼ਨ ਕਰਾਇਆ ਤਾਂ ਵੀ ਚੱਲ ਇਹ ਸਾਰਾ ਕੁਛ ਸਾਂਭ ਲੈਂਦਾ ਹੈ, ਵਧੀਆ ਚਲਾ ਤਾਂ ਕੋਈ ਉਹ ਨਹੀਂ।
ਵੀ ਬੰਦਾ ਆ ਗਿਆ।
ਮੈਨੂੰ ਹੇਠਾਂ ਦੀ ਬਿਲਕੁਲ ਟੈਨਸ਼ਨ ਨਹੀਂ ਤੀ ਡੰਗਰਾਂ ਡੁੰਗਰਾਂ ਦੀ, ਆਪੇ ਚੋ ਚੂ ਕੇ ਆਪੇ ਸਾਰਾ ਪਹਿਲਾਂ ਵੀ ਚਲਾਉਣਾ ਤਾਂ ਸਾਰਾ ਕੁਝ ਪਹਿਲਾਂ ਵੀ ਆਪਣਾ ਪਹਿਲਾਂ ਹੈ ਤਾਂ, ਪਰ ਇਹਦੀ ਇਹੀ ਮਾੜੀ ਆਦਤ ਤੀ।
ਆਪੇ ਦੁੱਧ ਫੜਾ ਜਾਂਦਾ ਤਾ ਉੱਪਰ ਬਾਲਟੀ। ਹੂੰ।
ਇਸੇ ਕਰਕੇ ਮੈਂ ਜਦ ਇਹ ਰੱਖਣ ਲੱਗਾ ਤਾਂ ਮੈਂ ਜਵਾਬ ਦਿੰਦਾ ਵੀ ਮੈਂ ਨਹੀਂ ਰੱਖਣਾ, ਔਖਾ ਸੌਖਾ ਇੱਕਣੇ ਸਾਰ ਲਾਂਗੇ, ਦੇਖੀ ਜਾਊਗੀ।
ਸਾਰ ਲਾ।
ਕਹਿੰਦਾ ਨਹੀਂ, ਇਸ ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ।
ਆਪਰੇਸ਼ਨ ਕਰਕੇ ਰੱਖਣਾ ਪਿਆ ਤਾ ਚੱਲ।
ਬਸ ਆਪਰੇਸ਼ਨ ਕਰਕੇ ਮੈਨੂੰ ਫਿਰ ਰੱਖਣਾ ਪੈ ਗਿਆ। ਮੈਂ ਚੱਲ ਮੈਨੂੰ ਵੀ ਐਂ ਹੋ ਗਿਆ ਵੀ ਚੱਲ ਰੱਖ ਲੈਂਦੇ, ਮੈਂ ਆਪਰੇਸ਼ਨ ਕਰਾਉਣਾ ਵੀ। ਕਹਿੰਦਾ ਵੀ ਪੱਕਾ ਲਾਊਂਗਾ, ਦੀਵਾਲੀ ਤੋਂ ਪਹਿਲਾਂ ਕਹਿੰਦਾ ਤਾ ਵੀ 2 ਦਿਨ ਪਹਿਲਾਂ ਜਾਣਾ ਮੈਂ। ਮੈਂ ਚਲੋ ਠੀਕ ਹੈ, ਚਲੇ ਜਾਈਂ। ਮੈਨੂੰ ਐਂ ਤਾਂ ਵੀ ਜਦ ਤੱਕ ਮੈਂ ਵੀ ਐਨ ਓਕੇ ਹੋ ਜਾਣਾ ਫਿਰ ਕੋਈ ਫਿਕਰ, ਜੀਰੀ ਦਾ ਵੀ ਥੋੜ੍ਹਾ ਨਿਬੜ ਜਾਣਾ। ਪਰ ਉਹੀ ਕੰਮ ਕਰ ਗਿਆ ਫੇਰ ਵਿੱਚ ਇਹ।
ਹੂੰ।
ਨੂੰ ਕਹਿੰਦਾ ਹੁਣ ਗੋਹਾ ਗੋਹਾ ਖਿੱਚਦੇ ਡੰਗਰ ਆਪਾਂ ਬੰਨ੍ਹਦੇ ਅੰਦਰ।
ਹੁਣ ਆਪੇ ਕਰਨਾ ਪੈਣਾ।
ਠੀਕ ਆ। ਮੈਂ ਚਲੋ ਕਹਿੰਦੇ ਰੱਖਦੇ ਕਿਸੇ ਦਿਹਾੜੀ ਨੂੰ, ਪਰ ਦਿਹਾੜੀ ਪਰ ਵੀ ਹੁਣ ਬੰਦੇ ਫੇਰ ਉਹੀ ਵਢਾਈ ਦਾ ਕੰਮ ਹੋ ਗਿਆ ਸ਼ੁਰੂ।
ਹੂੰ।
ਜਿਹੜੇ ਮੋਟਰਾਂ 'ਤੇ ਬੈਠੇ ਦਿਹਾੜੀ ਕਰਦੇ, ਉਹਨਾਂ ਵਢਾਈ ਵਢੂਈ ਦਾ ਕਰਨਾ।
ਕੱਖ ਪਾ ਗਿਆ ਤਾ ਸਵੇਰੇ ਬਸ।
ਹਾਂ, ਕੱਖ ਕੰਡਾ ਕਰ ਗਿਆ, ਕਹਿੰਦਾ ਕੱਖ ਮੈਂ ਪਾ ਤੇ, ਕਹਿੰਦਾ ਬੰਨ ਲਿਓ। ਪਹਿਲਾਂ ਇੱਕ ਟਾਈਮ ਪਾ ਤੇ, ਮੁੜ ਕੇ ਰੋਜ਼ ਕਿਹੜਾ ਪਾਊਗਾ ਇਹਨੂੰ ਹੈਂ।
ਤੁਸੀਂ ਵੀ ਨੀ ਚੱਕ ਸਕਦੇ ਹੁਣ ਤਾਂ ਪੰਡ।
ਮੈਂ ਪੰਡਾ ਪੁੰਡਾ ਤਾਂ ਮੈਂ ਕਿੱਥੇ ਹੋਣਾ,
ਹੁਣ ਤਾਂ ਫਿਰ ਵੀਰ ਜੀ ਠੀਕ ਹੈ।
ਮੈਂ ਕਰਨਾ ਵੀ ਹੈਗੇ ਆ, ਤੁਸੀਂ ਹੁਣ ਕਰੋ, ਠੀਕ ਹੈ ਨਾ। ਪਤਾ ਲੱਗੇ ਵੀ ਇੱਕ ਨਾ ਹੁੰਦਾ ਦੁੱਧ, ਇੱਕ ਨਾ ਪੀ ਹੁੰਦਾ।
ਚਲੋ।
ਪਰਸ਼ੋਤਮ ਬਾਈ ਜੀ ਪਹੁੰਚ ਗਏ, ਨੇਤਰ ਬਾਈ ਜੀ, ਮਿਲੋ ਬਾਈ ਨੂੰ। ਕੀ ਹਾਲ ਹੈ ਬਾਈ ਜੀ? ਐ ਜਿਹੇ ਕੈਂਡੀਡੇਟ ਚਾਹੀਦੇ ਬਾਈ ਸਾਨੂੰ, ਇਹੋ ਜਿਹੇ ਬੰਦੇ ਚਾਹੀਦੇ ਸਾਨੂੰ, ਠੀਕ ਹੈ।
ਹੁਣ ਜਿੰਨੇ ਦਿਨ ਵੋਟਾਂ ਉਨੇ ਦਿਨ ਤਾਂ ਰੋਜ਼ ਸਵੇਰੇ ਹਾਜ਼ਰੀ ਲਾਉਣੀ ਪਿਆ ਕਰਨੀ ਕਾਲੇ ਕੋਲ ਕੇ।
ਨਹੀਂ ਨਹੀਂ ਬਾਈ ਯਾਰ, ਜੇ ਸਾਡੇ ਵੀ ਹਾਜ਼ਰੀ ਲਾਉਣੀ ਪੈ ਗਈ ਫਿਰ ਤਾਂ ਲੱਖ ਨਾ ਤਾਂ ਤੈਨੂੰ।
ਨਹੀਂ, ਹਾਜ਼ਰੀ ਜੀ ਮਤਲਬ ਮੀਨਿੰਗ ਇਹ ਹੈ।
ਹਾਂ
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਹੂੰ
ਵੀ ਕੋਈ ਸਲਾਹ ਹੁੰਦਾ, ਕੋਈ ਮਸ਼ਵਰਾ ਹੁੰਦਾ, ਜੇ ਚਾਰ ਭਾਈਆਂ ਗੱਲ ਆਪਾਂ ਕਰਾਂਗੇ ਬੈਠ ਕੇ ਕਿਤੇ, ਚੱਲ ਤੁਸੀਂ ਵੀ ਪਿੰਡ 'ਚ ਘੁੰਮਦੇ ਆ, ਕਿਤੇ ਕੱਚ ਪੱਚ ਲੱਗਦੀ ਹੈ ਬੰਦੇ ਨੇ ਜਾ ਕੇ ਮਿਹਨਤ ਮੁੰਨਤ ਕਰਨੀ ਪੈ ਸਕਦੀ ਹੈ, ਕੁਛ ਵੀ ਮਤਲਬ ਜਿਵੇਂ ਵੀ ਹੈਗਾ।
ਹੂੰ ਮੈਂ ਸਹੀ ਗੱਲ ਨਹੀਂ, ਮੈਂ ਤੇਰੇ ਨਾਲ ਤੁਰੂੰਗਾ, ਪਰ ਮੇਰਾ ਇੱਕ ਮਸਲਾ ਹੱਲ ਕਰ ਦਿਓ।
ਹਾਂ, ਤੁਰਨ ਨਾਲੇ ਕਹਿੰਦੇ ਤੇਰੇ ਆਪਰੇਸ਼ਨ ਹੋਇਆ ਪਰ ਤੁਰ ਤਾਂ ਹੁੰਦਾ ਨਹੀਂ।
ਮੈਨੂੰ ਭਈਆ ਦੇ ਦਿਓ। ਉਹ ਤਾਂ ਹੋ ਗਿਆ, ਮੈਨੂੰ ਭਈਆ ਦੇ ਦਿਓ। ਭਈਆ ਲੰਘ ਗਿਆ ਅੱਜ।
ਭਈਆ ਦੇ ਦੋ।
ਓਹੋ, ਤੇਰਾ ਤਾਂ ਵੀ ਇਹ ਤਾਂ ਪੈ ਮੇਰੀ ਕਿਸਮਤ ਮਾੜੀ ਹੈ ਇਹਦਾ ਮਤਲਬ।
ਸਭ ਤੋਂ ਪਹਿਲਾ ਮਸਲਾ ਤਾਂ, ਸਭ ਤੋਂ ਪਹਿਲਾ ਮਸਲਾ, ਸਭ ਤੋਂ ਪਹਿਲਾ ਮਸਲਾ
ਹੁਣ ਤਾਂ ਇਹਦੇ ਕੋਲ ਸਗੋਂ ਬਹਾਨਾ ਆ ਜਾਣਾ ਵੀ ਉਹ ਮੈਂ ਮਸ਼ੀਨ ਲੈ ਕੇ ਚਲੇਗਾ। ਮੈਂ ਕਿਹਾ ਚੱਲ ਮਸ਼ੀਨ ਤੇ ਵੀ ਟਾਲ ਦੂੰਗੇ ਇਹਦਾ ਔਖਾ ਸੌਖਾ, ਚਲੋ ਕੋਈ ਗੱਲ ਨਹੀਂ। ਹੁਣ ਇਹਨੇ ਕਿਹੜਾ ਡੰਗਰਾਂ ਦਾ ਵੀ ਦੇਖਣਾ। ਇਹ ਕੰਮ ਗਲਤ ਹੋ ਗਿਆ ਜੀ, ਮੇਰੇ ਕੋਲ ਧੋਖਾ ਹੋ ਰਿਹਾ ਜੀ। ਮਾੜਾ ਜਿਹਾ ਤੁਸੀਂ ਕਰਿਓ ਕਿਰਪਾ ਇੱਧਰ, ਤੁਸੀਂ ਉਹ ਕਹਿ ਦਿਓ ਕਿਸੇ ਪਾਸੇ।
ਮੈਂ ਤਾਂ ਤੈਨੂੰ ਪਹਿਲਾਂ ਹੀ ਮਸਲਾ ਦੱਸਦਾ ਵੀ ਮੇਰਾ ਮਸਲਾ ਹੱਲ ਕਰੋ, ਠੀਕ ਹੈ। ਹਲੇ ਪਿੰਡ ਦਾ ਬਾਅਦ ਚ, ਪਿੰਡ ਦਾ ਬਾਅਦ ਚ
ਹੁਣ ਤੂੰ ਗੱਲ ਸੁਣ ਲੈ, 15 20 ਤਰੀਕ, 15 ਤਰੀਕ ਤੱਕ ਇਹ ਹੋ ਗਿਆ ਨਾ, 15 ਤਰੀਕ ਤੱਕ ਚਾਹੇ ਦਿਹਾੜੀ ਪਰੇ ਰੱਖ ਲੈ ਕਿਸੇ, ਪੱਕਾ ਨਹੀਂ ਮਿਲਦਾ ਨਾ।
ਨਾ ਟਾਈਮ। ਮੈਂ ਦਿਹਾੜੀ ਪਰੇ ਲੱਭ ਰਿਹਾ, ਕੋਈ ਗੱਲ ਨਹੀਂ, ਦਿਹਾੜੀ ਪਰੇ ਲੱਭ ਰਿਹਾ, ਪਰ ਨਹੀਂ ਬਾਈ ਐਂ ਥੋੜ੍ਹਾ ਯਾਰ,
ਹਾਂ ਹਾਂ
ਜ਼ੋਰ ਦਾ ਸਰਪੰਚੀ ਪਰ ਪੂਰਾ ਲੱਗਿਆ ਵਾ।
ਆਪਣਾ ਇਹ ਕੰਮ ਨਹੀਂ ਹੈਗਾ, ਆਪਣਾ ਬਾਈ ਨਾਲ ਕੰਮ ਨਹੀਂ।
ਹਾਂ
ਉਹਨਾਂ ਨੇ ਤਾਂ ਪਾ ਤੀ ਦੂਏ ਦੇ ਮੋਢੇ। ਬਾਈ ਨੂੰ ਪੁੱਛ ਲਾ ਬਾਈ, ਸ਼ਰੇਆਮ ਕਿਹਾ ਤਾਂ ਕਰਨਾ ਬਾਈ, ਬਸ ਸਿੱਧੀ ਜਿਹੀ ਗੱਲ ਹੈ, ਜਿੱਧਰ ਕਹਿਤੀ ਹਾਂ ਤਾਂ ਹਾਂ।
ਹਾਂ, ਇਹ ਤਾਂ ਗੱਲ ਹੈ। ਅਰੇ ਖੜਾਇਆ ਵੀ ਜੀ ਇਹਨਾਂ ਨੇ ਹੀ ਆ ਮੈਨੂੰ।
ਹੂੰ।
ਖੜਾਇਆ ਬਸ ਹੈ ਤੇ ਬੰਦੇ ਦੋ ਬਸ, ਹੁਣ ਪੁੱਛੋ ਨਾ ਬਾ ਉਹਦੀ ਛੱਡ ਯਾਰ, ਹੁਣ ਮੈਂ ਹਾਂ ਉਹ ਮੈਂ ਹੁਣ ਨਹੀਂ ਗੱਲ ਕਰਨਾ ਹੀ ਨਹੀਂ ਚਾਹੁੰਦਾ।
ਬਸ ਬਸ ਚੁੱਪੇ ਭਲੀ ਬਸ, ਹੁਣ ਹੋ ਗਈ ਜਿਹੜੀ ਗੱਲਾਂ ਹੋ ਗਈ ਬਸ। ਹਾਂ ਵਾ ਠੀਕ ਹੈ ਗੱਲ। ਖੜਾਉਣੇ ਵਾਲੇ ਇਹ ਭਾਈ ਯੂਟਿਊਬਰ ਸਾਰੇ ਰਲ ਕੇ ਕਹਿੰਦੇ ਵੀ ਬਾਈ ਸਾਨੂੰ ਤੂੰ ਠੀਕ ਲੱਗਦਾ, ਬੋਲਣੇ ਚਾਲਣੇ ਵਾਲਾ ਹੈਗਾ ਏ, ਵੀ ਸਾਨੂੰ ਦਿਖਦਾ ਵੀ ਤੂੰ ਟਾਈਮ ਕੱਢ ਕੇ ਚਲੋ ਪਾਰਟੀ, ਜੇ ਮੈਂ ਪਾਰਟੀ ਵਿੱਚ ਜਾਂਦਾ ਤੂੰ ਪਿੰਡ ਲਈ ਤਾਂ ਵੀ ਜਾਊਗਾ ਹੀ ਸਪੈਸ਼ਲ,
ਹਾਂ ਹਾਂ ਹੂੰ
ਹੂੰ।
ਹੂੰ ਹੂੰ
ਤਾਂ ਕਰਕੇ ਫਿਰ ਚਲੋ ਮੈਂ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ ਜੀ। ਹੁਣ ਅੱਗੇ ਦੇਖਦੇ ਹਾਂ ਜੀ।
ਨਹੀਂ ਨਹੀਂ, ਵਧੀਆ ਬਾਈ, ਵਧੀਆ। ਬਾਈ ਨੇ ਕਾਗਜ਼ ਭਰਤੇ ਬਾਈ, ਹੋਰ ਦਾ ਸਾਨੂੰ ਇੱਕ ਦੋ ਦਿਨ ਚ ਕਲੀਅਰ ਹੋ ਜਾਣਾ।
ਹਾਂਜੀ, ਕਲੀਅਰ ਹੋ ਜਾਣਾ। ਹਾਂ,
ਕਹਿਣੇ ਵਾਲੇ ਬਥੇਰੇ ਹੁੰਦੇ ਆ, ਹੁਣ ਬਾਕੀ ਪਤਾ ਲੱਗ ਜੂਗਾ ਇੱਕ ਅੱਧੇ ਦਿਨ ਵੀ ਕਿਹਦੇ ਹੈ ਕਿਆ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਆਪਣੀ ਆਪਣੀ ਉਹ ਆ ਬਾਈ, ਠੀਕ ਹੈ।
ਹਰ ਇੱਕ ਦੀ ਸਮਝ ਹੈ।
ਹਾਂ
ਦੇਖੋ ਅੱਜ ਕੱਲ੍ਹ ਪੜ੍ਹਿਆ ਲਿਖਿਆਂ ਦਾ ਜ਼ਮਾਨਾ ਹੈ, ਇੱਕ ਇੱਕ ਮੰਨਣੀ ਪੈਣੀ ਹੈ ਗੱਲ।
ਹਾਂ
ਸੋਸ਼ਲ ਮੀਡੀਆ 'ਤੇ ਹਰ ਇੱਕ ਚੀਜ਼ ਪਈ ਆ, ਹੈ ਨਾ।
ਹੂੰ
ਅਗਲੇ ਨੂੰ ਪਤਾ ਲੱਗ ਜਾਂਦਾ ਕਿਆ ਮਾੜਾ ਕਿਆ ਚੰਗਾ। ਪਹਿਲਾਂ ਹੁੰਦੇ ਤੇ ਲੋਕ ਗੱਲਾਂ ਸੁਣਨੇ ਵਾਲੇ, ਇੱਕ ਬੰਦੇ ਨੇ ਜਾ ਕੇ ਕੰਨਾਂ 'ਚ ਗੱਲਾਂ ਪਾਇਆ ਹੋਣੀਆਂ, ਉਹਦੇ ਕੋਈ ਨਾ ਪੁਰਾਣੀਆਂ ਰੰਜਿਸ਼ਾਂ ਦੱਸਿਆ ਹੋਣੀਆਂ, ਜਾਂ ਉਹਨੂੰ ਕਹਿਣਾ ਇਹਨੇ ਤਾਂ ਐਂ ਕਰਤਾ, ਉਹਨਾਂ ਨੇ ਐਂ ਕਰਤਾ, ਉੱਕਣੇ ਲੋਕ ਮੰਨ ਜਾਂਦੇ ਤੇ।
ਹੂੰ ਹੂੰ ਵੀ ਤੇਰੀ ਉਹਨੇ ਐਂ ਕਰਿਆ, ਉਹ ਕਰਿਆ।
ਅੱਜ ਕੱਲ੍ਹ ਨਹੀਂ ਬਾਈ ਮੰਨਦੇ ਲੋਕ।
ਇਹ ਬਾਈ ਅੱਜ ਦਾ ਟਾਈਮ ਇਹ ਹੈ ਵੀ ਉਹ ਸਾਰਾ ਕੁਝ ਭੁੱਲ ਕੇ ਨਾ ਵੀ ਆਪਣਾ ਪਹਿਲਾਂ ਪਿੰਡ ਦਾ ਸੁਧਾਰ ਦੇ ਬਸ, ਵੀ ਕਿਆ ਬਣਦਾ ਵੀ ਇਹ ਬੰਦਾ।
ਹਾਂ ਹਾਂ, ਪਹਿਲਾਂ ਸੁਧਾਰ ਦੇਖੋ ਪਿੰਡ ਦਾ ਵੀ ਕਿੱਦਾਂ ਹੁੰਦਾ। ਹੂੰ,
ਹੁਣ ਬਾਈ ਨੂੰ ਅਸੀਂ ਕਰਦੇ ਹਾਂ, ਮੈਂ ਕਹਿੰਦਾ ਵੈਸੇ ਤਾਂ ਸਾਨੂੰ ਪੂਰੀ ਆਸ ਹੈ ਬਣ ਵੀ ਜਾਣਾ। ਅਸੀਂ ਬਾਈ ਨੂੰ ਕਹਿ ਸਕਦੇ ਵੀ ਬਾਈ ਆਹ ਕੰਮ ਕਰ,
ਇਹ ਵੀ ਗੱਲ ਹੁੰਦੀ ਹੈ।
ਮਿਲਣਸਾਰ ਵਾਲੀ ਗੱਲ ਹੋ ਗਈ ਵੀ ਮਤਲਬ ਹਾਂ ਉਹ ਆਹ ਕੰਮ ਕਰ।
ਵੀ ਪਿੰਡ ਦਾ ਆਪਣਾ ਨਹੀਂ ਵੀ ਬਾਈ ਆਹ ਗੱਲਾਂ ਆਪਾਂ ਕਰੀ ਵੀ ਆ ਵੀ ਸਾਨੂੰ ਕਿਸੇ ਦੇ ਸੁਣਨਾ ਨਾ ਪਵੇ, ਆਹ ਕੰਮ ਆਪਾਂ ਕਰਨੇ ਆ।
ਹੂੰ ਹਾਂ, ਨਾਲੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਵੀ ਜਿਹੜੇ ਅੱਜ ਤੱਕ ਪਿੱਛੇ ਕਮਿਟਮੈਂਟ ਕੀਤੇ ਕਿਸੇ ਨਾਲ, ਕਿਸੇ ਨਾਲ ਕੋਈ ਵਾਅਦਾ ਕੀਤਾ, ਜੇ ਤਾਂ ਉਹਨਾਂ 'ਤੇ ਆਪਾਂ ਪਿੱਛੇ ਹਟੇ ਹੋਈਏ, ਹਨਾ, ਉਹੀ ਉਹਦੇ ਗੱਲ ਇਹ ਇਮੇਜ ਬਣਦੀ ਬੰਦੇ ਦੀ।
ਹੂੰ ਹਾਂ, ਗੱਲ ਤਾਂ ਇਹ ਵੀ ਹੈ ਨਾ, ਉਹੀ ਗੱਲ ਹੈ, ਉਹੀ ਚੱਲ ਰਹੀ ਹੈ। ਤਾਂ ਹੀ ਤਾਂ ਅਸੀਂ ਕਹਿੰਦੇ ਵੀ ਬਾਈ ਨੇ ਚਾਹੇ ਨਾ ਵੀ ਬਾਈ ਕੋਈ ਕੋਈ ਹੋਵੇ ਤਾਂ ਵੀ ਬਾਈ ਨੂੰ ਫੋਨ ਕਰ ਦਿਓ, ਬਾਈ ਦਾ ਅੱਧੇ ਫੋਨ ਪਰ ਜਿੱਥੇ ਮਰਜ਼ੀ ਜਿੱਧਰ ਮਰਜ਼ੀ ਉਹ ਕਰ ਦਿਓ ਤੁਹਾਨੂੰ।
ਹੂੰ ਹੂੰ ਹੂੰ
ਬਾਕੀ ਤੁਸੀਂ ਵੀਡੀਓ 'ਚ ਦੇਖਦੇ ਨਾ, ਬਾਈ ਬਿਲਕੁਲ ਫ੍ਰੀ ਹੈ ਘਰ ਵੱਲ ਤੇ। ਵਿੱਕੀ ਹੈਗਾ, ਚਾਚਾ ਜੀ ਹੈਗੇ ਆ, ਇਹਨਾਂ ਨੂੰ ਪਿੱਛੇ ਦੀ ਟੈਨਸ਼ਨ।
ਹਾਂ,
ਹੁਣ ਮੈਨੂੰ ਤਾਂ ਹੁਣ ਆਹੀ ਪੈ ਗਈ ਟੈਨਸ਼ਨ, ਇਹਦੀ ਤਾਂ ਹੈਗੀ ਉਹ ਹੈਗੀ ਤੀ ਵੀ ਚੱਲ ਮੈਂ ਆਪਰੇਸ਼ਨ ਕਰਕੇ ਬਹੁਤ ਘੱਟ ਜਾਣਾ ਚਾਹੁੰਦਾ ਮਸ਼ੀਨ ਕੋਲ ਆਲੇ ਦੁਆਲੇ ਹੈਂ।
ਨਹੀਂ ਇੱਕ ਇਹ ਚੀਜ਼ ਨਾ ਬਾਬੇ ਨਾਨਕ ਨੇ ਮੇਰੀ ਫੈਮਿਲੀ ਨੇ ਜੁਆਇੰਟ ਰੱਖਿਆ ਵਾ ਨਾ,
ਹਾਂ
ਹੂੰ।
ਉਹਦੇ ਕਰਕੇ ਸਰ ਜਾਂਦਾ।
ਹਾਂ ਹਾਂ
ਹਾਂ।
ਦੇਖਣਾ ਹੁਣ ਚਲੋ ਵਿੱਕੀ ਹੈ, ਵਿੱਕੀ ਸੇਵਾ ਦੇ ਵਾਸਤੇ ਆਪਣੇ ਸਹੁਰੇ ਵਾਸਤੇ ਦੇਖ ਲਾ 7-8 ਦਿਨ ਲਾ ਕੇ ਆਇਆ ਉੱਥੇ ਹਸਪਤਾਲ ਦੇ ਵਿੱਚ।
ਹਾਂ ਹਾਂ, ਉੱਧਰ ਉੱਥੇ ਲੱਗ ਗਿਆ। ਸਾਨੂੰ ਤਾਂ ਹੋਰੇ ਚੱਕਰ ਪੈ ਗਿਆ ਤਾਂ ਬਾਈ ਵੀ ਬਾਈ ਨੇ ਇਹਦੇ ਡਬਲ ਉਹ ਕਰ ਰਹੇ ਆ ਕ੍ਰੋਸ, ਵੀ ਇੱਥੇ ਆਪ ਖੜ ਗਿਆ, ਉੱਥੇ ਵਿੱਕੀ ਖੜਾ ਤਿਆ।
ਹਾਂ, ਕਿਆ ਹੋ ਗਿਆ ਵੀ ਸਹੁਰਿਆਂ ਤੇ ਆ।
8 ਦਿਨ ਹੋ ਗਏ ਮੁੜਿਆ ਹੀ ਨਹੀਂ ਹੈਗਾ ਕੋਈ, ਨੌ ਤੇ ਨਹੀਂ ਹੈਂ।
ਨਹੀਂ ਇਹ ਗੱਲ ਦੇਖੋ ਹੁਣ ਦੁੱਖ ਸੁੱਖ ਵਿੱਚ ਖੜਾ ਹੋ ਜਾਂਦਾ। ਮੈਂ ਜਾਂ ਉਹ ਚਲੇ ਗਿਆ ਕਿਤੇ ਤਾਂ ਮੈਂ ਬੈਠਾ ਘਰਾਂ ਨੂੰ ਪਤਾ ਹਨਾ।
ਨਹੀਂ ਨਹੀਂ, ਸਹੀ ਗੱਲ ਹੈ ਨਾ, ਸਹੀ ਗੱਲ ਹੈ।
ਜਦੋਂ ਸਿੰਗਲ ਪਰਸਨ ਹੋ ਜਾਂਦਾ ਨਾ ਬੰਦਾ, ਫਿਰ ਬਹੁਤ ਮੁਸ਼ਕਲ ਹੋ ਜਾਂਦਾ ਬਾਈ।
ਫਿਰ ਔਖਾ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ।
ਉਹ ਮੈਂ ਕਹਿੰਦਾ ਸਰਪੰਚੀ ਉਹਦੇ ਵੱਸ ਦੀ ਵੀ ਨਹੀਂ ਨਾ ਕਰੇ ਯਾਰ ਕੋਈ, ਇਹਨਾਂ ਨੂੰ ਹੱਥ ਬੰਨ੍ਹ ਕੇ
ਹੋਏ ਨਹੀਂ।
ਹੂੰ।
ਬੇਨਤੀ ਹੈ, ਜੇ ਕੋਈ ਸਿੰਗਲ ਬੰਦਾ ਹੈਗਾ ਬਾਈ ਆਪਣਾ ਘਰ ਦੇਖੋ, ਮੇਨ ਗੱਲ
ਹੂੰ
ਹਾਂ।
ਹੈਗੀ ਆ।
ਹੂੰ
ਤਾਂ ਕਿਉਂਕਿ ਸਰਪੰਚੇ ਸਰਪੰਚੇ ਨੇ ਵੈਸੇ ਦੇਣਾ ਕੁਛ ਨਹੀਂ ਹੁੰਦਾ, ਜਿਹਦੇ ਅੰਦਰ ਦੇਸ਼ ਸੇਵਾ ਦੀ ਗੱਲ ਹੁੰਦੀ ਹੈ। ਚਲੋ ਸਾਡੇ ਅੰਦਰ ਜਜ਼ਬਾ ਯਾਰ, ਜਿੱਕਣਾ ਫਿਰ ਪਿੰਡ ਦੇ ਵਿੱਚ ਪਹਿਲਾਂ ਨਾਟਕ ਕਰਾਉਂਦੇ ਰਹੇ ਹਾਂ ਅਸੀਂ ਹਨਾ
ਹੂੰ
ਹੂੰ।
ਨਸ਼ਿਆਂ ਦੇ ਖਿਲਾਫ, ਉਸ ਤੋਂ ਬਾਅਦ ਦੇ ਵਿੱਚ ਜਿੱਕਣਾ ਹੁਣ ਹਰ ਸਾਲ ਲੋਹੜੀ ਕਰਾਉਂਦੇ, ਸਮਾਜ ਸੇਵਾ ਵਾਲੇ ਕੰਮ ਆ। ਮੈਨੂੰ ਤਾਂ ਆਦਤ ਆ ਸਮਾਜ ਸੇਵਾ ਵਾਲੀ। 2-3 ਮਕਾਨ ਛੱਤ ਲਏ ਅਸੀਂ ਆਲੇ ਦੁਆਲੇ ਗੁਆਂਢ ਵਿੱਚ, ਭੈਣੀ ਆ ਸੁਰਤਾਂ ਪਰ ਇੱਧਰ ਉੱਧਰ, ਉਹ ਆਪਣਾ ਕੰਮ ਛੱਡ ਕੇ ਜਾ ਕੇ ਉੱਥੇ ਦਿਹਾੜੀ ਬਣ ਕੇ ਇੱਟਾਂ ਲਾਉਣੀਆਂ, ਚਾਹੇ ਭਾਵੇਂ ਪੈਸੇ ਸਾਨੂੰ ਕਿਸੇ 'ਤੇ ਵੀ ਆਉਂਦੇ ਆ, ਉਹ ਵੱਖ ਗੱਲ ਆ ਹਨਾ।
ਮੈਂ ਪਹਿਲਾਂ ਹੀ ਦੱਸ ਗਿਆ ਤਾ। ਹਾਂ,
ਹੂੰ।
ਕੋਈ ਦੇਣੇ ਵਾਲਾ ਕੁਛ ਆਪਣੇ ਕੋਲ ਤੇ ਲਾਉਣਾ ਕਿਸੇ, ਉਹ ਵੀ ਬਹੁਤ ਵੱਡੀ ਗੱਲ ਹੁੰਦੀ, ਕਿਸੇ 'ਤੇ ਮੰਗਣੇ ਪੈਸੇ, ਮਰ ਕੇ ਮੰਗ ਹੁੰਦੇ ਆ ਕਿਸੇ ਵਾਸਤੇ ਉਹ ਵੀ
ਸਹੀ ਗੱਲ,
ਹੂੰ।
ਹਨਾ। ਉਹ ਵਿਚਾਰੇ ਪਤਾ ਨਹੀਂ ਕਿੰਨੇ ਕੁ ਗੁਣ ਗਾਉਂਦੇ ਹੋਣਗੇ ਜਿਨ੍ਹਾਂ ਦੇ ਵਿਚਾਰੇ ਬੱਚੇ ਆਪਣਾ ਚਲੋ ਪੱਕੇ ਮਕਾਨ ਦੇ ਵਿੱਚ ਆ ਕੇ ਕੁਛ ਵੀ ਹੋ ਗਿਆ ਹਨਾ।
ਛਾਤੇ ਟੰਗਾ।
ਅਤੇ ਆਪਾਂ ਹਾਂ ਵੀ ਇਹੋ ਜਿਹੀ ਗੱਲਾਂ ਨੂੰ ਦੇਖਦੇ ਹੋਏ ਸਾਡੀ ਮਾਤਾ ਸਿਖਾ ਕੇ ਗਈ ਸੀ ਵੀ ਪੁੱਤ ਆਪਣੇ ਅੰਦਰ ਤੇ ਦਇਆ ਨਹੀਂ ਖਤਮ ਹੋਣ ਦੇਣੀ ਹੈਗੀ, ਵੀ ਦਇਆ ਰੱਖਣੀ ਆ ਬਸ।
ਨਹੀਂ ਨਹੀਂ, ਉਹੀ ਗੱਲ ਹੈ। ਸਾਡਾ ਇਹੀ ਹੈ। ਹੁਣ ਅੱਜ ਬੰਦਾ ਗਿਆ ਮੇਰਾ, ਜਦ ਮੇਰੇ ਕੋਲ ਲੱਗਿਆ ਨਾ, ਮੈਂ ਉਹਨੂੰ ਇਹੀ ਗੱਲ ਕਹੀ ਤੀ ਵੀ ਬਾਈ ਮੈਂ ਤਾਂ ਤੇਰੇ ਮਹੀਨਾ ਹੋਏ ਤੇ ਪੈਸੇ ਦੇਣੇ ਆ, ਤੂੰ ਵਿੱਚ ਨੂੰ ਹਟ ਗਿਆ, ਭੱਜ ਗਿਆ, ਮੈਂ ਤੇਰੇ ਪੈਸੇ ਨਹੀਂ ਦੇਣੇ, ਠੀਕ ਆ?
ਹੂੰ ਹਾਂ ਹਾਂ, ਅੱਛਾ ਹਾਂ ਠੀਕ ਹੈ।
ਇਹ ਗੱਲ ਹੋਈ ਤੀ। ਪਰ ਅੱਜ ਫੇਰ ਮਿੰਨਤਾਂ ਕਰਨ ਲੱਗ ਗਿਆ ਸਰਜੀਤ,
ਅੱਛਾ ਸੁਨੀਲ ਸੁਨੀਲ ਸੁਨੀਲ, ਅੱਛਾ ਸੁਰਜੀਤ ਸਗੋਂ ਐਡਵਾਂਸ ਲੈ ਕੇ ਆਉਣਾ, ਮੈਨੂੰ ਤਾਂ ਪਤਾ
ਅੱਜ ਫੇਰ ਮਿੰਨਤਾਂ ਕਰਨ ਲੱਗ ਗਿਆ। ਮੈਂ ਕਿਹਾ ਯਾਰ ਫਿਰ ਸਾਤੇ ਰਹਿ ਨਹੀਂ ਹੁੰਦਾ ਯਾਰ, ਵੀ ਚੱਲ ਯਾਰ ਕੋਈ ਨਾ, ਤੂੰ ਯਾਰ ਜਾ ਯਾਰ, ਤੇਰੀ ਇੱਛਾ।
ਵੀ ਹੁਣ ਕਿਆ ਕਹਿਣਾ ਤੈਨੂੰ ਨਾ, ਠੀਕ ਹੈ।
ਮੈਂ ਕਿਹਾ ਨਾ ਦੇ, ਮੈਨੂੰ ਪਤਾ ਲੱਗ ਗਿਆ ਵੀ ਜੇ ਨਾ ਦੇ ਤਾਂ ਵੀ ਤਾਂ ਭੱਜਣਾ ਜਾਣਾ ਹੈਗੀ ਹੈ, ਤਾਂ ਦੇ ਤੇ ਤਾਂ ਮੈਨੂੰ ਐ ਵੀ ਮੈਂ ਬਾਈ ਦੇ ਤੇ, ਠੀਕ ਆ।
ਹੂੰ ਇਹ ਤਾਂ ਗੱਲ ਹੈਗੀ ਹੈ।
ਇਹ ਗੱਲ ਹੈ ਵੀ ਹਾਂ, ਉਹ ਬੰਦੇ ਦਾ ਆਪਣਾ ਹੁੰਦਾ।
ਚਲੋ ਬਾਕੀ ਗੱਲ ਇੱਦਾਂ ਜੀ, ਮੈਂ ਸਾਡੇ ਪਿੰਡ ਵਾਸੀ ਵੀ ਸ਼ਾਇਦ ਵੀਡੀਓ ਦੇਖਣਗੇ ਹੈ ਨਾ, ਵੀ ਕਿਤੇ ਇਹ ਨਾ ਸੋਚਿਓ ਮੈਂ ਆਪਣੀ ਵਡਿਆਈ ਕਰਦਾ ਤਾਂ ਇਹਦੇ ਵੀਡੀਓ ਵਿੱਚ।
ਹੂੰ ਹੂੰ
ਲੋਕਾਂ ਨੇ ਦੇਖਿਆ ਪਰਖਿਆ ਹੀ ਆ ਸਾਰਾ ਕੁਝ, ਸਾਰੇ ਆਪਣੇ ਆਪਣੇ ਦਿਮਾਗ ਨੂੰ ਭਾਈ ਯੂਜ਼ ਕਰਿਓ, ਠੀਕ ਹੈ ਨਾ।
ਹੂੰ ਨਾ ਸਹੀ ਗੱਲ ਹੈ।
ਜੋ ਜਿਹੜਾ ਚੰਗਾ ਲੱਗਦਾ ਹੋਇਆ, ਮੈਂ ਨਹੀਂ ਕਹਿੰਦਾ ਮੈਨੂੰ ਪਾਉਣੀ ਵੋਟ ਹੈ ਨਾ, ਜਿਹੜਾ ਚੰਗਾ ਲੱਗਦਾ ਉਹਨੂੰ ਵੋਟ ਪਾਇਓ ਭਾਈ, ਠੀਕ ਹੈ ਨਾ।
ਹੁਣ ਹੋਰ ਨਹੀਂ, ਹੁਣ ਆਪਣੇ ਪਿੰਡ ਦਾ ਮੈਂ ਨਹੀਂ, ਹੁਣ ਐ ਨਹੀਂ ਵੀ ਬਾਹਰ ਦੀ ਪਾਰਟੀ ਬਾਜ਼ੀਆਂ ਛੱਡ ਕੇ ਆਪਣੇ ਪਿੰਡ ਦੀ ਮਸਲਾ ਹੁੰਦਾ, ਪਿੰਡ ਦਾ ਮਸਲਾ।
ਹਾਂ, ਮੇਨ ਗੱਲ ਤਾਂ ਯਾਰ ਪਿੰਡ ਦਾ ਵਿਕਾਸ ਦੀ ਹੈ ਯਾਰ, ਸਿੱਧੀ ਜੀ ਗੱਲ ਹੈ। ਜਿਕਣਾ ਗਰੀਬ ਗਰੂਬਿਆਂ ਦਾ ਹੋ ਗਿਆ ਯਾਰ, ਬਹੁਤ ਇੱਥੇ ਪਾਣੀ ਦਾ ਕਿੱਡਾ ਪ੍ਰੋਬਲਮ ਆ ਹੈ ਨਾ, ਬਹੁਤ ਮਸਲੇ ਹੈਗੇ ਆ।
ਹੂੰ ਨਹੀਂ, ਬਹੁਤ ਮਸਲੇ ਆ ਬਾਈ, ਬਹੁਤ ਮਸਲਾ ਹੈ।
ਉਹ ਹੱਲ ਹੋਣਗੇ, ਕਰਨੇ ਵਾਲਾ ਚਾਹੀਦਾ, ਬੰਦੇ ਕੋਲ ਟਾਈਮ ਹੋਣਾ ਚਾਹੀਦਾ ਵਾ।
ਨਾ ਸਹੀ। ਅਸੀਂ ਵੀ ਤਾਂ ਹੀ ਉਹ ਕਰਦੇ ਹਾਂ ਥੋੜ੍ਹਾ ਜਿਹਾ ਵੀ ਚਲੋ ਉੱਪਰ ਵੀ ਬਾਈ ਨਾਲ ਹੁਣ ਹੈਗੇ ਆ ਬਾਈ ਡਾਕਟਰ ਚੰਨੀ ਨਾਲ, ਬਾਈ ਦੀ ਪੂਰੀ ਹੋ ਜਾਊ, ਉਸ ਮਰਜ਼ੀ ਫੋਨ ਕਰਾ ਦੇ ਗੱਲ ਹੁੰਦੀ।
ਹਾਂ ਬਿਲਕੁਲ
ਅਸੀਂ ਵੀ ਤਾਂ ਹੀ ਕਹਿੰਦੇ ਵੀ ਚਲੋ ਪਿੰਡ ਦਾ ਕੁਛ ਨਾ ਕੁਛ ਬਣ ਜਾਵੇ, ਠੀਕ ਹੈ ਨਾ।
ਬਿਲਕੁਲ। ਉਹ ਤਾਂ ਚਲੋ ਹੁਣ ਅਸੀਂ ਗੌਰਮੈਂਟ ਦੇ ਵਿੱਚ ਹੈਗੇ ਆ, MLA ਤਾਂ ਮੈਨੂੰ ਹੁਣ ਤਿੰਨੇ ਜਾਣਦੇ ਆ, ਚਾਹੇ ਅਨੰਦਪੁਰ ਸਾਹਿਬ ਵਾਲੀ ਗੱਲ ਕਰ ਲੈ, ਚਾਹੇ ਰੋਪੜ ਵਾਲੀ ਗੱਲ ਕਰ ਲੈ, ਚਾਹੇ ਸਾਡਾ ਚਮਕੌਰ ਸਾਹਿਬ ਦਾ ਜਿਹਨੂੰ ਆਪਾਂ ਨੇ ਬਣਾਇਆ ਆਪ, ਨੱਠ ਭੱਜ ਕੇ ਜ਼ਿਲ੍ਹੇ ਵਿੱਚ ਪ੍ਰਧਾਨਗੀ ਦੇ ਹੋਣ ਕਰਕੇ ਆ ਨਾ ਇਹ।
ਹੂੰ। ਰੋਪੜ ਦਾ ਗੱਲ, ਹਾਂ। ਅੱਛਾ। ਹਾਂ ਹਾਂ ਹਾਂ। ਨਾ ਸਹੀ ਗੱਲ।
ਚਲੋ ਉਹਨਾਂ ਗੱਲ ਆਏ ਆ ਵੀ ਉਹਨਾਂ ਦੇ ਮਾੜੇ ਵਕਤ 'ਚ ਅਸੀਂ ਖੜ੍ਹੇ ਹੋਏ, ਅਗਲੇ ਸਾਨੂੰ ਯਾਦ ਰੱਖਦੇ ਆ, ਹੈ ਨਾ।
ਹੂੰ।
ਅੱਜ ਤੱਕ 2 ਨੰਬਰ ਦਾ ਕੰਮ ਕਰਨ ਨੂੰ ਅਸੀਂ ਤਿੰਨੇ MLA ਨੂੰ ਨਹੀਂ ਕਿਹਾ ਹੈਗਾ, ਕੋਈ ਕੁਛ ਨਹੀਂ।
ਨਾ ਸਹੀ ਗੱਲ।
ਵੈਸੇ ਕੰਮ ਆਪਣੇ ਹਿਸਾਬ ਨਾਲ ਚੱਲ ਸਹੀ ਰਿਹਾ, ਪਰ ਕਿਤੇ ਨਾ ਕਿਤੇ ਫਿਰ ਸਾਰੀਆਂ ਗੌਰਮੈਂਟਾਂ ਮਤਲਬ ਜਮਾਂ ਹੀ ਦੁੱਧੀਆਂ ਧੋਤੀਆਂ ਵੀ ਨਹੀਂ ਹੁੰਦੀਆਂ ਹੈਗੀਆਂ, ਕਿਤੇ ਨਾ ਕਿਤੇ ਗੜਬੜ ਵੀ ਹੋ ਸਕਦੀ ਆ।
ਨਹੀਂ ਚੱਲ ਪੈਂਦਾ ਹੁੰਦਾ ਹੁੰਦਾ।
ਆਪਾਂ ਉਹ ਕਾਹਨੂੰ ਕਹਿਣਾ ਵੀ ਅਸੀਂ ਉਹੀ ਕਰੀਏ।
ਉਹ ਕੋਈ ਵੀ ਨਹੀਂ ਹੈਗੇ, ਚਲੋ ਕੋਈ ਨਹੀਂ, ਚੱਲੀ ਜਾਂਦਾ, ਠੀਕ ਹੈ, ਵਧੀਆ।
ਹਾਂ ਹਾਂ,
ਆਪਾਂ ਨੇ ਬਸ ਆਪਣਾ ਉਹਨਾਂ ਨੂੰ ਸਾਰਿਆਂ ਨੂੰ ਛੱਡ ਕੇ ਆਪਣੇ ਪਿੰਡ ਬਾਰੇ ਸੋਚਣਾ ਵੀ ਆਹ ਚੀਜ਼ ਕਰਨੀ ਬਸ, ਬਸ ਹੋਰ ਕੋਈ ਨਹੀਂ।
ਮੇਨ ਤਾਂ ਇੱਥੇ ਗੱਲ ਆ, ਮੇਨ ਗੱਲ ਇੱਥੇ ਕਰਨੀ।
ਠੀਕ ਹੈ ਜੀ।
ਬਿਲਕੁਲ।
ਲਓ ਜੀ, ਤੇ ਹੁਣ ਗੋਹਾ ਗੋਹਾ ਖਿੱਚ ਕੇ ਹੋ ਗਏ ਵਿਹਲੇ, ਤੇ ਦੇਖਦੇ ਹਾਂ ਹੁਣ ਕਦ ਨੂੰ ਡਰਾਈਵਰ ਸਾਹਿਬ, ਤੇ ਫਿਰ ਗਰੀਸ ਵਗੈਰਾ ਕਰੀਏ ਮਸ਼ੀਨ ਨੂੰ। ਅੰਦਰ ਬੰਨੇ ਹੋਏ ਡੰਗਰ। ਚਲੋ ਦੇਖਦੇ ਜੀ ਫਿਰ ਹੁਣ ਕਦ ਆਉਂਦੇ ਆ ਉਹ, ਫਿਰ ਕਰਦੇ ਆ ਗਰੀਸ। ਲਓ ਜੀ,
ਜੱਗੇ ਦੇ ਗਈ ਮਸ਼ੀਨ,
ਤੋਰ ਦੀ ਗਰੀਸ ਵਾਂਗ ਕਰਕੇ ਸਾਰਾ।
ਜੱਗੇ ਤੇ ਗਈ 11 ਵੱਜ ਗਏ, ਉਹ ਗਿਰੀ ਹੋਈ ਆ, 11:30 ਵਜੇ ਤੱਕ ਪਹੁੰਚ ਗਏ ਨਾ, ਲੱਗ ਜਾਣਾ ਚਾਹੀਦਾ।
ਹੂੰ
ਬਾਕੀ ਮੈਂ ਰੋਟੀ ਖਾ ਕੇ ਮੈਂ ਵੀ ਜਾਣਾ, ਟਰੈਕਟਰ ਅੰਦਰ ਲਾ ਦੇ, ਠੀਕ ਆ।
ਹੂੰ ਚਲੋ।
ਲੋ ਬਈ ਜੱਗੇ ਤੇ ਪਹੁੰਚ ਗਏ, ਬੜਾ ਔਖੇ ਇੱਥੇ ਕਟਰ ਪਾਇਆ, ਜੱਗਾ ਮੱਥਾ ਟੇਕਦਾ ਹੋਇਆ।
ਕਈ ਧਾਨਾਂ ਦਾ ਹੋਵੇ ਤਾਂ ਚਿੱਟੇ ਰਸਗੁੱਲੇ ਲੈ ਕੇ ਆਇਆ।
ਰਸਗੁੱਲੇ ਚਿੱਟੇ ਆ ਦੇ।
ਇਹ ਤਾਂ ਹੀ ਲਿਆਇਆ ਬਾਈ, ਕਹਿੰਦਾ ਚਿੱਟਾ ਭਰਨਾ ਪੂਰਾ।
ਕਿਵੇਂ ਆ ਬਾਈ ਜੱਗਿਆ? ਉਹ ਛੋਟੇ ਜੱਗੇ। ਹਾਂ, 18 ਫੁੱਟਾ ਲਈ ਫਿਰਦਾ, 18 ਫੁੱਟਾ ਲਈ ਫਿਰਦਾ ਮਹਾਰਾਜ ਸੇ ਪਾਤਸ਼ਾਹ।
ਆਹੋ, ਇੱਕ ਹੋਰ ਚੱਕ ਓਏ, ਇੱਕ ਮੂੰਹ ਚ ਪਾ ਲੈ, ਇੱਕ ਹੱਥ ਚ ਫੜ ਲਾ। ਲੈ ਫੜ, ਦੱਸ ਕੋਈ ਕਿ ਚੱਕ ਲੈ, ਦਾਤੀ ਲਿਆ ਤਾਂ
ਉਹ ਫੇਰ ਖਾ ਲੂਗਾ, ਹੱਥ ਚਿਪ ਚਿਪ ਨਾ ਕਰਾ ਦੀ ਦੇ।
ਲੈ ਵੀ।
ਨਾ ਬਈ ਜੱਗਿਆ ਮਹਾਰਾਜ, ਜੱਗੇ ਦਾ ਟਰਾਲਾ ਫੁੱਲ ਭਰਦੀ 18 ਫੁੱਟਾ ਇਹ।
ਇੱਕ ਹੋਰ ਚੱਕ, ਉਹ ਤਾਂ ਨਾ ਇੱਕ ਹੋਰ ਚੱਕ।
ਨਾ ਬਾਈ ਪੰਡਤ ਜੀ ਨੂੰ ਵੀ ਦੇ, ਅੱਜ ਦਾ ਨਾਲੇ ਦਿਨ ਵੀ ਤੁਹਾਡਾ, ਉਹ ਅੱਜ ਦਾ ਦਿਨ ਵੀ ਤੁਹਾਡਾ ਏ। ਜੱਗੇ ਦਾ ਪਹਿਲਾ ਬੱਗੂ ਪੈ ਗਿਆ ਬਾਈ, ਤੇ ਵਧੀਆ ਝਾੜ ਆ ਬਾਈ, ਗੇੜਾ ਇੰਨਾ ਕਿ ਆਇਆ ਕਿੱਲੇ ਕੇ ਨੂੰ ਫੁੱਲ ਹੋ ਗਿਆ ਤਾਂ ਐਨ ਵਧੀਆ ਏ। ਪੰਡਤ ਜੀ ਕਿਹੜਾ ਬੀਜ ਆ ਇਹ? 7301। ਇਹਦਾ ਗਿਰਿਆ ਵਾ ਵੀ ਹੋਵੇ ਝਾੜੀ ਦਾ, ਠੀਕ ਹੈ, ਝਾੜੀ ਦਾ ਇੱਕ ਨੰਬਰ ਹੈ। ਬਾਕੀ ਜੁਖੇ ਦੇ ਪਤਾ ਨਹੀਂ ਪਰ ਲੱਗਦਾ ਠੀਕ ਹੈ। ਹੁਣ ਇਹ ਕਹਿੰਦੇ ਦੂਜੇ ਪਾਸੇ ਵਾੜਨਾ, ਮੈਂ ਤਾਂ ਹੀ ਉਹਨੂੰ ਕਿਹਾ ਵੀ ਐਂ ਕੱਢ ਲਈ ਫੇਰ।
ਇਹ ਜੁਗਲਾ ਕਟਾ ਕੇ ਲਿਆ ਪੂਰਾ।
ਉਹਨੇ ਕੱਟਿਆਂ ਖਾਤਰ ਬਣਾਇਆ ਹੈ ਤਾਂ ਇਹ
ਪਹਿਲਾਂ ਛੋਟਾ ਆ ਗਿਆ ਤਾ, ਹੁਣ ਚੰਗਾ ਬੜਾ ਆ ਗਿਆ ਜਾਂ ਦੁਬਾਰਾ ਲਿਆਏ।
ਬੱਲੇ ਬੱਲੇ, ਕੈਡਾ ਬੜਾ ਲਿਖਾਇਆ ਹੈ ਸ਼ੁਕਲਾ।
18.5 ਬਾਈ 7.5 ਫੁੱਟ
ਪਹਿਲਾਂ ਆਪਣਾ ਲਿਆਏ ਛੋਟਾ,
ਮੰਡੀ ਚ ਲਾਇਆ
ਹਾਂ
ਉਹ ਮੋੜਨ ਗਏ, ਉਹ ਵੀ ਚੱਕ ਲਿਆ, ਫਿਰ ਬੜਾ ਵੀ ਲਿਆ।
100 ਨੰਬਰ ਬਣਾਇਆ ਤਾਂ 24 4 ਨੰਬਰ ਤੇ ਅੱਗੇ ਲੈ
ਅੱਛਾ, ਕਟਰ ਉਰੇ ਵੀ ਮਾਰਨੇ ਦੀ ਲੋੜ ਨਹੀਂ ਹੈਗੀ।
ਹਾਂ,
ਹਾਂ ਪੰਡਤ ਜੀ, ਮੈਂ ਕਿਹਾ ਕਟਰ ਮਾਰਨੇ ਦੀ ਲੋੜ ਨਹੀਂ ਹੈਗੀ ਉਰੇ, ਆਕਣਾ ਹੀ ਕਹਿ ਦੋ ਗੁੱਜਰਾਂ ਨੂੰ।
ਕਟਰ ਮਾਰਨੀ ਲੋੜ ਨਹੀਂ।
ਇਹ ਕਹਿੰਦਾ ਉਹ ਕਰ ਦੇਣਾ ਬਸ, ਆਹ ਮਸ਼ੀਨ ਨਿਕਲ ਜਾਵੇ, ਸੁਪਰ ਸੀਡਰ ਲਿਆ ਕੇ ਵਿੱਚੇ ਮਿਲਾ ਦੇਣੀ ਵੀ ਪਾਣੀ ਲਾ ਦੇਗਾ ਵੀ ਮਹੀਨਾ ਪਿਆ ਜੇ।
ਉਹ ਵੀ ਠੀਕ ਆ, ਉਹ ਵੀ ਠੀਕ ਆ।
ਹਾਂ ਵੀ ਨਾਲੇ ਵਿੱਚੇ ਉਹ ਲਾ ਅਰੇ।
ਰੇ ਬਣ ਜੂਗਾ। ਕੋਈ ਮੈਡਮ ਰਾਏ ਬਣਾ ਕੇ ਦੱਸਦੇ ਤੁਹਾਨੂੰ ਜੀ।
ਲੈ ਇਹ ਬੜੇ ਤੰਗ ਕਰਦੇ ਆ ਬਾਈ ਕੰਪਨੀ ਵਾਲੇ।
ਕੱਟ ਦਵਾਂ? ਹਾਂ, ਵਾਈਫਾਈ ਕੱਟ ਦਵਾਂ?
ਇੱਧਰ ਬਾਈ ਬਿੰਦਰ ਵੀ ਪਹੁੰਚ ਗਿਆ। ਬਿੰਦਰ ਨੇ ਡੰਡਾ ਬੜਾ ਮੋਟਾ ਚੱਕਿਆ ਬਾਈ।
ਕੋਈ ਚੱਕਰ ਨਹੀਂ,
ਨਾਲੇ ਸੂਰ ਸੂਰ ਕਰੀ ਜਾਂਦੇ ਮੰਡ ਵਾਈਫਾਈ ਕੱਟ ਦਵਾਂ?
ਹਾਂ, ਸੂਰ ਨਹੀਂ ਚਿੱਤਾ।
ਹੈ?
ਤੇਰੇ ਨਾਲ ਐਡ ਹੋਇਆ ਪਿਆ, ਕੋਈ ਚੱਕਰ ਨਹੀਂ, ਮੈਂ ਇਹਦੇ ਨਾਲ ਕਰਿਆ ਹੋਇਆ।
ਹਾਂ,
ਲੈ ਬਾਈ ਤੀਆ ਟੈਂਕ ਭਰ ਗਿਆ, ਕਿਆ ਹੋ ਗਿਆ ਇਹ? ਗਲਤ ਲਿਆਇਆ ਪੂਰੀ। 18 ਫੁੱਟ ਟਰਾ ਉਹਦੇ ਹੱਥ ਤੈਨੂੰ ਮਾਰਨਾ। ਉਹ ਤੇਰੀ ਚਲਦੀ ਚਲਦੀ ਦਾਣੇ ਪਾ ਰਹੇ ਆ। ਹੈ ਲਓ ਬਾਈ, ਸੋਹਣੀ ਰੌਣਕ ਹੋ ਗਈ ਟਰਾਲੇ 'ਚ। ਪੰਡਤ ਜੀ 18 ਫੁੱਟਾ ਟਰਾਲਾ, ਪੰਡਤ ਜੀ ਉਈਓ ਕਹੀ ਜਾਂਦੇ ਝਾੜ ਘਾਟਾ, ਝਾੜ ਘਾਟਾ ਬਾਈ। ਝਾੜ ਪੂਰਾ ਏ, ਦੋ ਤੇ ਮਾੜਾ ਮੋਟਾ ਉੱਪਰ ਹੋਊਗਾ, ਇਹਦੇ ਸਣੇ ਪੂਰੇ ਤਿੰਨ ਹੋ ਜਣੇ।
ਦੋ ਹੋ ਗਏ,
ਹੈਂ ਭਰ ਜਾਣਾ ਟਰਾਲਾ, 18 ਫੁੱਟਾ ਟਰਾਲਾ ਏ।
ਭਰ ਜਾਣਾ।
ਆ 34.25, ਇਹ 34.25 ਦੀ,
ਹਵਾ ਜਾਂਦੀ ਹੈ
ਇਹ 34.25 ਦੀ, ਉਹ 7301 ਉਹ ਝਾੜ ਜ਼ਿਆਦਾ ਦਾ।
ਉਹਦੇ ਨਾਲ ਜ਼ਿਆਦਾ, ਉਹਦੇ ਨਾਲ ਜ਼ਿਆਦਾ ਤਾਂ ਬਾਈ ਭਰ ਵੀ ਚੱਲਿਆ ਟਰਾਲਾ ਹੀ ਬਹੁਤ ਬੜਾ ਏ।
ਭਾਰਾ ਟਰਾਲਾ ਵੀ ਬੜਾ ਖੂਹ ਤਾਂ ਹੈ ਇਹ। 18 ਫੁੱਟਾ ਟਰਾਲਾ, ਮੇਰੀ ਜੀਰੀ ਦੱਬੀ ਪਈ ਐ ਇਹਨੇ ਮੋੜਾਂ ਪਰ
ਦੋ ਬੋਗੂਆਂ ਜਿਹਨੇ ਬਰਾਬਰ ਜੇ ਹੋਏ ਜਾਣਾ, ਭਰ ਜਾਣਾ
ਆਰਾਮ ਤੇ ਇਹਨੇ ਭਰ ਜਾਣਾ। ਆ ਹਲੇ ਖੇਤ ਪਿਆ ਏ।
ਜੱਗੇ ਤਮੰਨਾ ਪੂਰੀ ਹੋਣੀ, ਕਿੱਲਾ ਬੈਕ
ਹਾਂ ਨਾ ਨਾ ਭਰ ਜਾਣਾ।
ਖੇਤ ਕਿੱਲਾ ਬਾਈ। ਆਹੀ ਟਰੈਕਟਰ ਖਿੱਚਦਾ, ਟੂ ਵੀਲਰ ਇੰਦਾ ਖਿੱਚਣਾ ਇਹ।
ਹਾਂ ਨਾ ਨਾ ਇਹਨੇ ਖਿੱਚਣਾ ਇਹਨੂੰ।
ਹਾਂ,
ਹੁਣ ਲਾਈਨ ਹਲੇ ਛੇੜੀ ਨਾ।
ਛੇੜਨਾ ਹੀ ਨਹੀਂ ਹੈਗਾ, ਕਾਹਨੂੰ ਫਸਾਉਣਾ ਕਿਤੇ, ਉੱਥੇ ਹੀ ਵਾੜਨਾ ਹੈ।
ਹਾਂ ਜੇ ਲਾਣਾ ਨਾ ਐ ਲਾਗ ਲਾ ਕੇ ਇੱਥੇ ਲਾ ਦੀ, ਉਰੇ ਭਰ ਜੂਗਾ।
ਹਾਂ, ਇੱਥੇ ਹੀ ਲਾ ਦੇਣਾ, ਐ ਮੋੜ ਕੇ ਐ ਲਾ।
ਹਾਂ ਐ ਮੋੜ ਕੇ ਲਾਗ ਪਰ ਲਾ ਦੀ, ਫੇਰ ਲਾਈ, ਹਲੇ ਰਹਿਣ ਦੇ ਸਟਾਰਟ ਏ। ਬੈਟਰੀ ਡਾਊਨ ਹੋਊਗੀ ਬਾਈ ਦੀ।
ਸਟਾਰਟੇ ਖੜਾ ਵਿਚਾਰਾ, ਲੱਗਾ ਹੀ ਨਹੀਂ, ਸਟਾਰਟੇ ਖੜਾ ਏ।
ਹੈਂ ਬੈ ਹੁਣ ਤਾਂ ਹੋ ਵੀ ਜਾਣਾ ਦਾ, ਥੋੜੀ ਰੇਸ ਰੱਖ ਕੇ ਹੋ ਵੀ ਜਾਣਾ ਦਾ ਇਹਨੇ ਹੁਣ।
ਬੈਟਰੀ ਦਾ ਚੱਕਰ ਹੈ ਬਾਈ, ਆਏ ਆ ਮੁੜ ਕੇ ਤਾਂ ਟੋਚਨ ਵੀ ਨਹੀਂ ਪੈਣਾ,
ਸਹੀ ਗੱਲ ਹੈ, ਇਹਨੇ ਹਿੱਲਣਾ ਵੀ ਨਹੀਂ।
ਹਿੱਲਣਾ ਵੀ ਨਹੀਂ ਹੈਗਾ। ਬੈਟਰੀ ਲਿਆਉਣੀ ਪੈਣੀ ਕੋਈ ਟਰੈਕਟਰ ਚਾੜ ਕੇ,
ਕੋਈ ਨਹੀਂ, 5-7 ਲੀਟਰ ਖਾ ਲੂਗਾ, ਕੋਈ ਫਰਕ ਨਹੀਂ।
ਤੇਲ ਤਾਂ ਪਾ ਕੇ ਲਿਆਇਆ ਮੈਂ,
ਬਾ ਫਿਰ ਠੀਕ ਆ। ਜੱਗਾ ਤੇਲ ਕਿੱਥੇ ਉਹ ਕਰ ਦੂਗਾ, ਘੱਟ ਰੱਖ ਲੂ। ਆ ਬਿਲ ਕੱਪ ਵੀ ਇਹਨੇ ਆਪ ਲਾਏ ਆ।
ਆਪ ਲਾਏ ਆ। ਘੁੰਮਦੇ ਨਹੀਂ ਕਦੇ, ਘੁੰਮਦੇ ਕਰਨੇ ਕਹਿੰਦਾ।
ਹਾਂ ਲਓ ਬਾਈ, ਗਿੱਲਾ ਖੇਤ ਹੈ ਦੇਖੋ, 4x4 ਕਰਕੇ ਕੰਮ ਚੱਲੀ ਜਾਂਦਾ ਏ। ਆਮਨਾ ਬਾਈ ਜੱਗੇ ਨੇ ਐਨ ਬਣਾਦਾ ਡਰਾਈਵਰ ਹੁਣ, ਆਪ ਦਾ ਮਸ਼ੀਨ 'ਤੇ ਚੜਿਆ ਹੋਇਆ। ਦੇਖੋ ਕਿਆ ਚੱਕਰ ਪੈ ਗਿਆ। ਆ ਬਾਈ ਪਹਿਲੇ ਫਸ ਜੇ ਗਈ ਥੋੜੀ ਜਿਹੀ, ਦੇਖਦੇ ਆ ਹੁਣ। ਉਹ ਅੱਗੇ ਨੂੰ ਚੱਲ, ਅੱਗੇ ਨੂੰ ਹੁਣ ਪਰਾਲੀ ਗੇਰ ਦੇ ਉਹਦੇ ਟਾਇਰ ਥੱਲੇ। ਹਾਂ, ਲੰਬੀ ਗੇਰੀ, ਲੰਬੇ ਤੱਕ, ਦੂਰ ਤੱਕ ਗੇਰੀ। ਉਹ ਜੱਗੇ C1 ਲਾ ਲੈ। ਬੈਗ ਲੈ, ਬੈਗ ਲੈ, ਬੈਗ ਲੈ। ਖੜ ਜਾ, ਖੜ ਜਾ ਭਾਈ ਦੇ ਜਿਹੜਾ ਪਰਾਲੀ ਪਾ ਬਾਈ। ਉਹ ਰਹਿਣ ਦੇ ਜੱਗੇ, ਰਹਿਣ ਦੇ, ਦੱਬਦਾ ਉਹ। ਦੂਆ ਟਰੈਕਟਰ ਹੈਗਾ ਯਾਰ। ਉਹ ਆ ਗਿਆ ਬਾਈ ਦੂਆ ਟਰੈਕਟਰ। ਪਿੱਛੇ ਕਰ, ਪਿੱਛੇ। ਆ ਚੱਲ। ਦੋ ਟਰੈਕਟਰ ਦਾ ਫਰਕ ਰਹਿੰਦਾ ਹੀ ਆ। ਚੱਲਣ ਦੇ, ਚੱਲਣ ਦੇ। ਜਾਣ ਦੇ, ਜਾਣ ਦੇ, ਫੇਰ ਫਸ ਜਾਣਾ ਇਹਨੇ।
ਨਹੀਂ, ਹੁਣ ਨਹੀਂ ਫਸਦਾ ਖਾਲ, ਹੁਣ ਵਿੱਚ ਹੀ ਜਾਣਾ, ਉੱਥੇ ਗਿੱਲਾ ਦਾ ਖਾਲ ਕਰਕੇ।
ਹਾਂ।
ਪੰਡਤ ਜੀ ਅੱਛਾ ਬਾਈ, ਪੰਡਤ ਜੀ ਨਹੀਂ ਦੇਖ ਲੈ, ਮੰਨਦੇ ਨਹੀਂ ਹੈਗਾ ਵੀ ਹਾਂ ਪੰਡਤ ਜੀ ਝਾੜ ਦਾ ਬਹੁਤ ਵਧੀਆ।
ਝਾੜ ਬਾਹਰ ਆਈ ਭਾਈ।
ਜੱਗੇ ਖੁਸ਼ ਹੈ ਭਾਈ?
ਪੂਰਾ ਹੀ ਪੂਰਾ।
18 ਫੁੱਟ ਦਾ ਟਰਾਲਾ ਦੇਖੋ, ਹਲੇ ਦੋ ਕਟਰ ਮਤਲਬ ਕਿ ਪੌਣਾ ਬੁੱਕੂ ਹਲੇ ਹੋਰ ਹੈਗਾ ਤੇ ਭਰ ਜਾਣਾ ਪੂਰਾ। ਵਧੀਆ ਝਾੜ ਆ ਪੰਡਤ ਜੀ, ਇਹਦੇ ਉੱਪਰ ਨੂੰ ਨਹੀਂ ਕੁਝ ਹੋ ਸਕਦਾ।
ਇੰਨਾ ਕੁ ਖੇਤ ਆ ਸਾਲਾ,
ਹਾਂ ਹੈ ਕਿ ਨਹੀਂ ਜੀ? ਬਹੁਤ ਵਧੀਆ।
ਜਿੰਨੀ ਕਿ ਥੱਲੇ ਪਰਾਲੀ ਇੰਨੇ ਦਾਣੇ ਹੋ ਗਏ।
ਨਾ ਨਾ ਵਧੀਆ ਵਧੀਆ ਜੀ, ਬਹੁਤ ਵਧੀਆ ਝਾੜ ਆ।
ਹਾਂ ਇਹ ਭਾਈ ਉਹ ਮੰਨ ਤੂੰ ਚਾਹੇ ਮੰਨ ਨਾ ਮੰਨ, ਭਾਗ ਹੁੰਦੇ ਆ ਬੰਦੇ ਦੇ। ਕੁਦਰਤੀ ਉਹ ਤੇਰੀ ਮਸ਼ੀਨ ਵੀ ਆ, ਤੂੰ ਵੀ ਜਿੱਥੇ ਚਲੇ ਗਿਆ ਇੱਕ ਇੱਕਣੇ ਸਾਡੀ ਤਾਂ ਭਾਈ ਕਣਕ।
ਆਹ ਤਾਂ ਪੰਡਤ ਜੀ ਉਈਆਂ ਫਲਾਉਣੇ ਵਾਲੀ ਗੱਲਾਂ ਕਰੀ ਜਾਂਦੇ ਆ।
ਉਹ ਨਹੀਂ ਨਹੀਂ, ਉਹ ਇੱਕਣੇ ਕਣਕ। ਹੁਣ ਤੂੰ ਤੈਨੂੰ ਹੁਣ ਵਧੀਆ ਕਿਆ ਕਹੇ ਫਿਰ ਅਗਲਾ ਕਹਿੰਦਾ ਵੀ ਖੇਤੀ ਤਾਂ ਅਸੀਂ ਉਹ ਕਰਦੇ ਆ, ਆਹੀ ਬਾਈ ਮਖਾ 20 25 ਦੀ ਆਉਂਦੀ ਆ।
ਹਾਂ
ਹੁਣ ਚਾਹੇ ਇਹ ਕਿੰਨੀ ਹੋ ਜਾ, ਆਪਾਂ ਤਾਂ ਕਹਿਣਾ ਵੀ ਭਾਈ 30 ਦੀ ਆਈ ਜਾਂਦੀ ਆ।
ਨਾ ਸਹੀ ਗੱਲ ਹੈ
ਸਹੀ ਗੱਲ ਆ। ਅਗਲਾ ਕਹਿੰਦਾ ਅਸੀਂ ਵੀ ਖੇਤੀ ਕਰਦੇ, ਤੁਸੀਂ ਕੋਈ ਜ਼ਿਆਦਾ ਖੇਤੀ ਕਰਦੇ ਵੀ ਤੁਹਾਡੇ ਇੰਨੀ ਨਿਕਲੇ ਆਈ।
ਨਾ, ਪਰ ਪੰਡਤ ਜੀ ਤੁਹਾਡੇ ਜਿੰਨਾ ਖਰਚਾ ਨਹੀਂ ਕਰਦਾ, ਇਹ ਮੈਨੂੰ ਪਤਾ।
ਇਹ ਨਾ ਯਕੀਨ ਮੰਨੀ, ਤੈਨੂੰ ਤਾਂ ਅੰਦਾਜ਼ਾ ਲਾ ਲਿਆ ਤੇ ਜਦ ਵੀ 100 ਕੁਇੰਟਲ ਤੇ ਕਣਕ ਘੱਟ ਆਹ ਹੁਣ ਵੀ ਭਰੀ ਵੀ 120 ਕੁਇੰਟਲ ਕਣਕ।
ਹਾਂ ਮੈਂ ਤਾਂ ਹੀ ਤੁਹਾਨੂੰ ਕਹਿੰਦਾ, ਮੈਂ ਤੁਹਾਨੂੰ ਜਦੇ ਦੱਸਤੇ ਤਾ ਵੀ ਇੰਨੀ ਕਣਕ ਹੈਗੀ ਆ।
ਹਾਂ ਹੁਣ ਰੋਜ਼ ਵੜਦੇ ਆ ਖੇਤਾਂ 'ਚ। ਹੁਣ ਯਾਰ ਐਡਾ ਟਰਾਲਾ ਹਿਲਾ ਦੇਣਾ 18.5 ਬਾਈ 7.5 ਮਹੀਨਾ
ਪੈਣਾ ਦਾ ਉਹ ਪਰਲੇ ਕਿੱਲੇ ਦਾ ਤਾਂ ਪਤਾ ਹੀ ਨਹੀਂ ਲੱਗਿਆ,
ਜੇ ਨਾ ਉਹ ਹੁੰਦਾ ਫੇਰ ਵੀ ਭਰ ਦਿੰਦੇ 4 ਕਿੱਲਿਆਂ 'ਚ ਭਰ ਦਿੰਦਾ ਨਾ ਪੂਰਾ ਇਹ, ਫੇਰ ਵੀ ਆਪਾਂ ਕਹਿੰਦੇ ਵੀ ਬਹੁਤ ਝਾੜ ਆ, ਬਹੁਤ ਝਾੜ ਤਿੰਨ ਨੇ ਟਾ।
ਪੈਣਾ ਹੀ ਨਹੀਂ ਤਾਂ। ਹੈਂ ਹਾਂ ਬਹੁਤ ਝਾੜ ਆ, ਇਹ ਤਿੰਨਾਂ ਨੇ ਡੱਕਤਾ।
ਅਰੇ ਇੱਕ ਹੋਰ ਦੇਖ, ਪੱਕੀ ਜੀਰੀ ਆ, ਸੁੱਕੀ ਕਾਲੇ।
ਨਹੀਂ ਨਹੀਂ ਵਧੀਆ। ਹਾਂ
ਅਰੇ ਜਿੰਨਾ ਕੁ ਲਾਣ ਆ ਨਾ ਇੰਨੇ ਦਾਣੇ ਮੰਨ ਤੂੰ।
ਸੁੱਕੀ ਜੀਰੀ ਹੈ।
ਆ ਲਾਣ ਤੇਰੇ ਸਾਹਮਣੇ ਹੀ ਕਿਆ ਏ।
ਹਾਂ ਸਹੀ ਗੱਲ ਹੈ ਜੀ।
ਐ ਮਸ਼ੀਨ ਫੁੱਲ ਗੇਰ ਚ ਚੱਲੀ ਐ, ਨੀ ਵੀ ਗਿੱਲੀ ਪਈ ਵੀ ਧਰਤੀ ਪਰ।
ਨਹੀਂ ਨਾ ਨਾ ਠੀਕ ਹੈ ਜੀ।
ਸਾਹਿਬ ਦੀ ਜੀਰੀ ਦਰਮਿਆਨੀ।
ਦਰਮਿਆਨੀ
ਪੰਡਤ ਜੀ ਜੱਗੇ ਇਹਨੂੰ ਕਟਰ ਕੁਟਰ ਨਾ ਮਾਰੀ, ਕੁਛ ਨਾ ਕਰੀ, ਐਕਣੇ ਹੀ ਚੱਕ ਲੋ ਕਹਿੰਦੇ ਜਿਹਨੇ ਚੱਕਣਾ,
ਨਾ ਨਾ, ਬਸ ਆ ਚਕਾ ਦੇਣਾ।
ਜਗ੍ਹਾ ਵੱਡੀ ਬਸੋ ਦੋ
ਠੀਕ ਹੈ ਨਾ? ਬਾ ਐਕਣਾ ਹੀ ਬੀਜ ਦੀ, ਬਾਅਦ ਚ ਰੋਣੀ ਕਰਕੇ ਕੁਛ ਨਾ ਕਰੀ।
ਬਸ ਭਈਆ ਉਮੀਦ ਨਹੀਂ ਸੀ ਜੱਗੇ ਪਰ ਉਮੀਦ ਨਹੀਂ ਸੀ ਸਾਨੂੰ।
ਮੈਨੂੰ ਨਹੀਂ ਉਮੀਦ। ਪਾਪਾ ਕਹਿੰਦਾ ਛੋਟਾ ਟਰਾਲਾ ਲੈ ਜਾ, ਮੈਂ ਵੀ ਪਾਉਣ ਲੱਗਿਆ।
ਹਾਂ ਹਾਂ
ਮੈਂ ਨਹੀਂ ਤਾਂ ਛੋਟਾ ਭਾਜਾ ਤੇਰਾ ਥੋੜਾ ਯਾਰ।
ਪੂਰੀ ਕਹਿੰਦਾ, ਪੂਰੀ ਕਹਿੰਦਾ ਨਵਾਂ ਟਰਾਲਾ ਜਾ, ਚਾਹੇ ਘੱਟੇ ਹੋਵੇ ਤੇ ਘਾਟ ਨਾ ਕਰ, ਮੈਂ ਚੱਲ ਫੇਰ ਲਿਆਏ।
ਹਾਂ ਲਾ ਠੀਕ ਹੈ, ਉਹ ਚ ਆਉਣਾ ਨਹੀਂ ਫੇਰ ਨੱਠ ਭੱਜ ਹੋਣੀ ਦੀ।
ਮੈਂ ਕਿਹਾ ਹਾਰ ਲਿਆਉਣਾ ਤਾਂ ਮਸ਼ੀਨ ਨੂੰ ਅੱਜ ਪਾਓ ਤੇ ਬਹੁਤ ਗਲਤੀ ਕਰੀ ਸਾਲਾ, ਪਤਾ ਨਹੀਂ ਵੀ ਇੰਨਾ ਝਾੜ ਆਊਗਾ।
ਹਾਂ
ਹਾਂ
ਨਹੀਂ ਪੰਡਤ ਜੀ ਇਹ ਤਾਂ ਦਾਣੇ ਮਾਰਦੀ ਆ।
ਨਹੀਂ ਨਹੀਂ, ਆਪ ਤਾਂ ਦਿਖਾ ਦੇ ਕਿਤੇ ਇੰਨਾ ਨਾਲੇ ਪੂਰਾ ਦਾਣ ਕੱਢਦੀ ਆ, ਉਹਨੇ ਦਾਣ ਕੱਢਦੇ ਪਟਾਕ ਨਹੀਂ ਦਿਖਾ ਦੇ ਤੈਨੂੰ।
ਹਾਂ ਸਹੀ ਗੱਲ ਹੈ ਪੰਡਤ ਜੀ। ਇਹਨੂੰ ਕਿਹਾ ਵਾ ਘੱਟ ਵੱਧ ਹੋਇਆ ਲਾਂਭਾ ਨਹੀਂ ਲੈਣਾ
ਉਹ ਨਹੀਂ ਆਪਣਾ ਕਾਲੇ ਕਿਤੇ ਹਾਲ ਨਹੀਂ ਯਾਰ। ਦੇਖ ਨਾ ਆ ਲੈ, ਅਗਲੇ ਕਹਿੰਦੇ ਨੇ ਵੀ ਉਹ ਦੇਖ ਲੈ, ਲੈ ਹੁਣ ਇਹ ਲੈ ਆ ਦੇਖੀ ਹੁਣ 1 2 3 ਗੇਟ ਇੱਧਰ, 1 2 1 2 3 3 3 ਗੇਟ ਪਾਏ ਕੇ ਇੱਕ ਬੂਝਾ ਗੱਬੇ
ਬਾਈ ਦੂਰ ਲਵਾਓ, ਭਾਈਆਂ ਕੋਲ ਨਾ ਜਾਓ।
ਹੈ।
ਆ ਤਿੰਨ ਤਿੰਨ ਦੇ ਲੈ ਵੀ ਹੁਣ ਤੂੰ ਲਾ ਲਾ ਦਬੱਲੇ ਨੂੰ ਇੱਧਰ ਨੂੰ ਫੁੱਟ, ਇੱਧਰ ਨੂੰ ਫੁੱਟ, ਇੱਕ ਇੱਕ ਫੁੱਟ ਪਰ ਡੱਕਾ ਲੱਗਿਆ ਪਤਾ।
ਲਾ ਵਧੀਆ ਪੰਡਤ ਜੀ, ਇਹ
ਆ ਦੇਖ ਲੈ, ਅੱਗੇ ਮੈਂ ਭਈਆਂ ਦੇ ਕੋਲ ਖੜ ਕੇ ਭਈਆ ਆਏ ਕਰ ਇੰਨੀ ਜਗ੍ਹਾ 'ਚ ਪੰਜ ਲਵਾ ਲੈਣਾ, ਇੰਨੇ ਕੁ ਚੌਲ ਹੋਣੇ ਥੱਲੇ, ਸਾਲਾ ਲਾਣ ਤੋੜਨਾ ਹੋਣਾ ਵਿੱਚ ਠੂਸ ਬਣਦਾ
ਉਹ ਫੂਸ ਬਣ ਜਾਂਦਾ ਜੀ, ਪਟਾਸ ਨਹੀਂ ਹੈਗੀ, ਸਾਫ ਪਈ ਆ।
ਜਮਾਂ ਹੀ ਸੁੱਕੀ ਜਿਹੜੀ ਸਾਹ।
ਇਹਨੂੰ ਤਾਂ ਨਾ ਅੱਜ ਲਾ ਦੇ ਉੱਥੇ ਜਾ ਕੇ ਭਾਰ ਬਈ ਸਾਲੀ 17 ਦੇ ਫੁੱਲਾਂ ਹੀ ਆਊ, 18 ਦਾ ਇੱਕ ਵਾਰ।
ਹਾਂ ਹਾਂ, ਉਹ ਪੂਰੀ ਬਾਈ, ਉਹ ਤੁਹਾਨੂੰ ਮੈਂ ਇੱਕ ਬੇਨਤੀ ਕਰੀ ਤੀ, ਮੈਂ ਅੱਗੇ ਵੀ ਕਹਿੰਦਾ ਬਾਈ, ਵੀਡੀਓ 'ਚ ਵੀ ਕਹਿੰਦਾ, ਕੋਈ ਵੀ ਜੇ ਟਰਾਲੀ ਨੂੰ ਪਾਉਣ ਜਾਂਦਾ ਨਾ ਰੇੜੂ ਨੂੰ, ਤਾਂ ਜਿਹੜਾ ਵੀਰੇ ਇਹ ਚੀਜ਼ ਹੈ ਨਾ, ਇਹ ਉਰੇ ਫਸਾ ਕੇ ਲਿਆਉਣੀ ਹੈ।
ਹਾਂ ਅੱਛਾ,
ਇਹ ਵੀਰੇ ਤੂੰ ਸ਼ੁਕਰ ਕਰ ਵੀ ਬੱਟਾਂ ਗਿੱਲੀਆਂ, ਇਹਦੇ ਬਗੈਰ ਕਟਰ ਨਹੀਂ ਪੈਂਦਾ। ਇਹ ਤੋੜ ਤੋੜ ਦਿੰਦਾ, ਦੇਖ ਪਹਿਲਾਂ ਵੈਲਡਿੰਗ ਟੁੱਟ ਜਾਂਦੀ, ਹੇਠਾਂ ਬੱਟ 'ਤੇ ਫਸ ਜਾਂਦਾ ਇਹ।
ਬੰਦ ਕਰਨੇ ਵਾਲਾ ਇਹ ਸਾਨੂੰ ਤਾਂ ਪਤਾ ਭਾਈ, ਅਸੀਂ ਕਿਹੜਾ ਮਸ਼ੀਨ
ਹਾਂ, ਮੈਂ ਤਾਂ ਹੀ ਕਹਿ ਕੇ ਭੇਜਦਾ ਹੁੰਦਾ ਵੀ ਬਾਈ ਆ ਇਹਦਾ ਆਹ ਫਸਾਇਓ ਉਰੇ।
ਆ ਕਾਟਰ ਬਿੱਲਾ ਜਾ।
ਹਾਂ, ਇਹ ਐ ਫਸਦਾ ਦੇਖ, ਇਹ ਦੇਖ, ਠੀਕ ਹੈ, ਇਹ ਦੇਖ ਲਾ ਦੇ,
ਚੱਲ ਪੂਰੀ ਚੱਕ ਦੇ ਆ। ਦੋ ਸੀਜ਼ਨ ਹੁਣ ਤੇਰੇ ਨਾਲੇ ਲਾ ਲੈਣੇ, ਇਹ ਪਤਾ ਲੱਗ ਜਾਣਾ ਫਿਰ।
ਲਾ ਲਾ।
ਉਹ ਖੜ ਜਾ, ਓ ਝੰਡ ਦੇ ਵਾਲੇ ਚੱਕ ਛੱਡ ਦੇ।
ਲੈ ਬਾਈ, ਲਾਸਟ ਕਿਹੜਾ ਰਹਿ ਗਿਆ?
ਚੱਲ
ਪੂਰੀ ਝਾੜ ਪੂਰਾ ਏ ਹੈਂ ਬਾਈ।
ਝਾੜ ਝਾੜ ਦਾ
ਸੇਵਾ ਵੀ ਬਹੁਤ ਕਰਦਾ ਇਹ, ਖਰਚਾ ਬਹੁਤ ਕਰਦਾ ਜੀਰੀ ਪਰ। ਪੂਰੀ ਆ ਮੇਰੀ ਆ ਗਈ ਬਾਈ, ਇਹ ਉੱਪਰ ਤੇ ਇੱਕ ਨਾ ਹੋ ਗਈ ਇਹ।
ਇਹ ਵੀ ਵਧੀਆ। ਹਾਂ, ਝੁਲਸੀ ਹੋ ਗਈ ਹੈ ਨਾ।
ਹਾਂ, ਪਰ ਹੁਣ ਦਾਣਾ ਪੈ ਗਿਆ, ਸਪਰੇਅ ਦੀ ਕੋਈ ਚੱਕਰ ਕਰਾਵਾਂ ਨਾ ਕਰਾਵਾਂ ਦੱਸ।
ਨਹੀਂ ਨਹੀਂ, ਹੁਣ ਨਾ ਕਰਾਈ, ਹੁਣ ਤਾਂ ਟੁੱਟੂਗੀ ਜੀਰੀ।
ਹਾਂ ਹਾਂ, ਅੱਛਾ,
ਹਾਂ, ਹੁਣ ਕੋਈ ਲੋੜ ਨਹੀਂ ਹੈਗੀ।
ਆ 26 ਆ, ਆ 34.25 ਆ।
ਆ 26 ਵਧੀਆ ਹੈ। ਹਾਂ, ਇਹ ਵੀ ਵਧੀਆ ਖੜੀ ਆ।
ਚਲੋ
27.25 ਕਰ ਜਾਂਦੀ, 34.25 ਨਹੀਂ ਕਰਦੀ।
ਹਾਂ,
ਹਾਂ, ਇਹਦਾ ਫਰਕ ਪਿਆ।
ਲਓ ਬਾਈ, ਨਿਬੜ ਗਿਆ ਇੱਥੇ।
ਜੱਗੇ ਦੇ ਪਾਪੇ ਨੂੰ ਝਾੜ ਫੁੱਟੇ ਨਾਲ ਮਾਰ ਗਿਆ, ਇਹਦਾ ਪਟਾਸ ਹੀ ਆ ਜਾ।
ਇਹ ਕਹਿੰਦਾ ਪਟਾਸ ਹੈ, ਇਹਨਾਂ ਨੇ ਕਣਕ ਦਾ ਝਾੜਨਾ, ਇਹਨਾਂ ਨੇ ਕਣਕ ਦਾ ਝਾੜ ਮੈਨੂੰ ਹੁਣ ਦੱਸਿਆ, ਮੈਂ ਇਹਨਾਂ ਨੂੰ ਜਦ ਇਹ ਅਗਲੀ ਵਾਰ ਪਤਾ ਲੱਗਣਾ।
ਐ ਕਰ, ਹੁਣ ਇਹ ਤੈਨੂੰ ਅਗਲੀ ਵਾਰੀ ਇਹ 25 ਚ ਦੱਸੂਗੇ ਤੈਨੂੰ।
ਹਾਂ ਹਾਂ, ਸਹੀ ਗੱਲ ਹੈ।
25 ਚ, ਹੁਣ 24 ਚੱਲ, ਇਹ 25 ਦੱਸੂਗੇ।
ਲੈ ਬਾਈ, ਨਿਬੜ ਗਿਆ ਬਿਲਕੁਲ, ਹੇਠਾਂ ਚੱਲੀ ਉਰੇ ਵੀ। ਕਿਆ ਕਰੀ ਜਾਂਦਾ ਜੱਗਾ, ਦੋ ਦੋ ਦਾਣੇ ਵੀ ਦੱਸਦਾ ਰਹਿ ਗਈ ਬੱਲ। ਦਾਤੀ ਨਾਲ ਵੱਢ ਲੈ ਇੱਕ ਬੱਲ, ਮਸ਼ੀਨ ਨੂੰ ਦਿਖਾ ਰਿਹਾ, ਦੇਖ ਲੈ। ਇਹ ਤਾਂ ਜਾੜ ਵੀ ਨਹੀਂ ਗਿੱਲੀ ਹੋਣੀ ਉਹਦੀ। ਲਓ ਬਾਈ, 3 ਕਿੱਲਿਆਂ ਚ ਪੂਰਾ ਝਾੜ ਹੈ। ਪੰਡਤ ਜੀ ਠੀਕ ਹੈ? ਲੈ ਬਾਈ, ਲਓ ਬਾਈ, 755 ਉਧਰ ਚੱਲਦੇ ਆ 26।
ਲਓ ਬਾਈ, ਇਹ ਮੈਕਰੋ ਵਾਲੇ ਬਾਈ ਦਾ ਟਰੈਕਟਰ ਹੈ ਇਹ, 75 ਹਾਰਸ ਪਾਵਰ ਹੈ ਇਹ, 755। ਘੁੰਮਦੇ ਕਰੇ ਵੇ, ਅਗਲਾ ਵੀ ਘੁੰਮਦਾ ਹੋਊਗਾ ਕਿ ਨਹੀਂ? ਘੁੰਮਦਾ ਹੈ ਵੀ, ਹਾਂ। ਵਧੀਆ ਲਾਈਟਾਂ ਲੂਟਾਂ ਸਿਸਟਮ ਦੇਖ ਲੈ ਕਿੰਨਾ ਤਕੜਾ ਲੱਗਿਆ ਹੋਇਆ ਹੈ। ਅੱਜ ਪਹਿਲੀ ਵਾਰ ਟਰਾਲੀ ਪਾਈ ਕਹਿੰਦੇ ਇਹਨੂੰ, 2 ਸਾਲ ਹੋ ਗਏ ਟਰੈਕਟਰ ਆਏ ਨੂੰ ਕਾਲੇ।
2 ਸਾਲ ਹੋ ਗਏ।
ਪਹਿਲੀ ਵਾਰ ਬਾਈ ਟਰਾਲੀ ਪਾਈ ਹੈ।
ਰਿਮਾਂ ਪਰ ਸਟਿੱਕਰ ਵੀ ਨਹੀਂ ਉਤਰੇ ਹਲੇ।
ਹੈਂ?
ਰਿਮਾਂ ਪਰ ਸਟਿੱਕਰ ਵੀ ਨਹੀਂ ਉਤਰੇ।
ਸਹੀ ਗੱਲ ਹੈ। ਬਾ ਉਹ ਤੋਰਾ ਬੜਾ ਮਾੜਾ ਮੋਟਾ ਹੀ ਹੈ। ਗੱਲ ਪੱਕੀ ਆ। ਦੇਖਾ ਉਹ ਨਾਲੇ 2 ਸਾਲ ਹੋ ਗਏ ਉੱਕਣੇ ਹੀ ਪਏ ਆ ਸਕੈਨ ਵਾਲੇ। ਝੋਟਾ ਟਰੈਕਟਰ ਹੈ ਇਹਦਾ ਬਾਈ, ਸ਼ੌਂਕ ਨੂੰ ਹੀ ਹੈ ਬਸ। ਬਾਈ ਦੇ ਬਾਈ ਇੱਥੇ ਆ ਮੈਕਰੋ ਬਾਈ ਦਾ, ਜਿਹਦੇ ਮੈਕਰੋ ਵਾਲੇ ਦੇ ਆ ਰੋਪੜ ਲੈਬ। ਪਤਾ ਆਵਾਜ਼ ਤਾਂ ਹੈ ਹੀ ਨਹੀਂ ਨਾ, ਧੂੰਆਂ ਤਾਂ ਹੈ ਕਿਤੇ ਨਾ, ਆਵਾਜ਼ ਵੀ ਨਹੀਂ ਹੈਗੀ, ਦੇਖ ਲੈ। ਘੈਂਟ ਆ ਬਾਈ। ਇਹਨੂੰ ਤਿੰਨ ਸਪੀਡਾਂ ਹੋਈ ਹਨਾ, ਇੱਕੋ ਵਾਲਾ ਨਾ ਇਹ, ਤਿੰਨ ਮੋਡ ਆ ਇਹਦੇ। ਜਮਾਂ ਹੀ ਆਵਾਜ਼ ਨਹੀਂ ਬਈ, ਗੱਡੀ ਵਰਗੀ ਆਵਾਜ਼ ਆ। ਇਹਨੂੰ 18 ਦੇ ਟਾਇਰ ਆ, ਅਗਲੇ 12 4 24। ਉਹ ਪ੍ਰਧਾਨ ਵਾਲੇ ਨੂੰ ਕਿੰਨੇ ਦੇ, 12 ਕਿੰਨੇ ਦੇ ਆ ਟਾਇਰ ਉਹਦੇ ਪਿਛਲੇ ਟਾਇਰ?
ਪਿਛਲੇ 12 ਦੇ ਆ, 12 4 28 ਦੇ।
ਫਿਰ 12 4 24 ਦੇ ਆ ਇਹ।
ਹਾਂ।
ਥੋੜਾ ਜਿਹਾ ਹੀ ਫਰਕ ਹੈ।
ਪਿਛਲੇ ਪੁਆਇੰਟਾਂ ਦਾ ਹੀ ਫਰਕ ਆ ਚਾਰ ਦਾ।
ਹਾਂ, ਤੇ ਬਾਕੀ ਆ ਪਿਛਲੇ 18 ਦੇ। ਵਧੀਆ ਬਾਈ, 4x4 ਝੋਟਾ ਟਰੈਕਟਰ ਆ ਇਹ। ਤੇ ਇਹਨਾਂ ਦੀ ਵੱਢਦੇ ਆ ਇੱਥੇ 26 ਬੀਜ। ਇੱਕ ਉਹ ਖੜਾ ਇਹਨਾਂ ਦਾ, ਬਾਕੀ ਉਹ ਵੱਢਣੇ ਆ ਹੁਣ। ਉਹ ਐਡੇ ਐਡੇ ਟਾਇਰ ਆ, ਛਾਤਰੀ ਲੱਗਣੇ ਦਾ ਡਰ ਰਹਿੰਦਾ ਬਾਈ ਉੱਪਰ ਦੇਖ ਲਓ। ਲਓ ਬਾਈ, ਘਰ ਜਾ ਕੇ ਹੁਣ ਮੱਝਾਂ ਮੁੱਝਾਂ ਦੇਖਾਂ, ਉਹ ਵੀ ਚੋਈਏ ਜਾਂ ਕਿਸੇ ਨੂੰ ਕਹਿ ਕੇ ਚਵਾਉਣੇ ਪੈਣੇ ਆ। ਉਹ ਬਾਈ ਘਰੇ ਆ ਗਿਆ ਤੇ ਇਹਨਾਂ ਨੇ ਕੱਢਤੇ ਡੰਗਰ ਨਿਆਣਿਆਂ ਨੇ। ਤੇ ਆਹ ਰਹਿੰਦੀ ਚੋਣੇ ਨੂੰ ਮੇਰੇ ਕੋਲੇ ਦੁੱਧ ਤਾਰਨਾ ਤਾਂ ਇਹਨੇ। ਇਹ ਚੋਂਦਾ ਹੋਣਾ ਫੱਟਾ ਫੁੱਟਾ ਰੱਖ ਕੇ ਬਾਈ, ਥੋੜਾ ਦੂਜੇ ਲੋਟ ਬੈਠਣਾ ਥੋੜਾ ਔਖਾ ਲੱਗਦਾ। ਉਹ ਚੋ ਲਈ ਇਹਦੇ ਮੰਮੀ ਨੇ ਦੋਹੇ, ਇੱਕ ਗੈਂ ਇੱਕ ਮੱਝ ਤੇ ਆਹ ਮੈਂ ਚੋ ਲਈ ਬਾਈ। ਇਹ ਮੇਰੇ ਕੋਲੇ ਦੇਣਾ ਤਾਂ ਉਹਨੇ, ਇਹਦੇ ਕੋਲ ਨਹੀਂ ਤਾਰਨਾ ਤਾਂ ਜਾਂ ਸਰਜੀਤ ਚੋ ਲੈਂਦਾ ਤਾ। ਅੱਜ ਭਈਆ ਜਾਣ ਕਰਕੇ ਤਾਂ ਹੁਣ ਆਪ ਕੱਖ ਵੀ ਟੁੱਕਣੇ ਨੂੰ ਕਹਿਣਾ, ਜਸ਼ਨ ਲੈਣ ਗਿਆ ਹੋਇਆ। ਟੁੱਕ ਕੇ ਪਾ ਦੇ।
ਪਾਊਂਗਾ ਕੌਣ?
ਜਸ਼ਨ ਹੈ ਨਵਕਰਨ। ਪਰਨਾ ਬੰਨ੍ਹ ਆਪਣਾ, ਤੂੜੀ ਪਾਉਣੀ ਪੈਂਦੀ ਥੋੜੀ ਥੋੜੀ ਪਹਿਲਾਂ ਇਹਨਾਂ ਨੂੰ।
ਅੱਛਾ। ਠੀਕ ਹੈ ਜੀ।
ਫਿਰ ਟੁੱਕ ਕੇ ਹਰਾਈ ਦੇਣਾ। ਚਲੋ ਠੀਕ ਹੈ ਜੀ ਬਾਈ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।